ਠੀਕ ਹੈ, ਅੱਜ ਉਹਦਾ ਨਾਮ ਚੇਂਜ ਹੋ ਕੇ ਟੋਕੀਓ ਆਈ ਹੋ ਚੁੱਕਾ।
ਜੀ।
ਉਹਨਾਂ ਦੇ ਮਾਲਕ ਦੀਪਕ ਵਰਮਾ ਜੀ ਨਾਲ ਸਾਡੇ ਮੇਰੇ ਮੇਰੀ ਵਾਈਫ ਦੇ ਤੇ ਉਹਨਾਂ ਦੀ ਵਾਈਫ ਦੇ ਸਾਡੇ ਫੈਮਿਲੀ ਰਿਲੇਸ਼ਨ ਸੀਗੇ, ਜੋ ਕਿ ਪੰਜ ਛੇ ਸਾਲਾਂ ਤੋਂ ਅਸੀਂ ਇੱਕ ਦੂਜੇ ਨਾਲ ਕਾਫੀ ਅਟੈਚ ਸੀਗੇ।
ਜੀ।
ਉਹਨਾਂ ਦੇ ਕਹੇ ਅਨੁਸਾਰ ਕਿ ਭਾਈ, ਮੇਰੇ ਕੋਲ ਇੱਕ ਬਿਜ਼ਨਸ ਹੈ, ਮੇਰੇ ਇੱਕ ਜਾਣਕਾਰ ਮਿੱਤਰ ਨੇ ਜੋ ਕਿ ਤੁਹਾਡੇ ਪੈਸੇ ਦੀ ਇਨਵੈਸਟਮੈਂਟ ਨੂੰ ਡਬਲ, ਟ੍ਰਿਪਲ, ਮਲਟੀਪਲਾਈ ਕਰਕੇ ਤੁਹਾਨੂੰ ਕਾਫੀ ਅੱਛਾ ਪ੍ਰੋਫਿਟ ਦੇਣਗੇ, ਤੁਸੀਂ ਸਾਡੇ ਨਾਲ ਇਨਵੈਸਟਮੈਂਟ ਕਰਨੀ ਹੈ ਤੇ ਅਸੀਂ ਤੁਹਾਡਾ ਕੰਮ ਕਰਾਂਗੇ। ਉਹਨਾਂ ਨੇ ਸਾਡੀ ਇੱਕ ਆਈਡੀ ਖੁਲਵਾਈ ਗਈ, ਜਿਹਦੀ ਸਾਨੂੰ ਸੋਲਾਂ ਤਰੀਕ ਨੂੰ ਡੈਮੋ ਆਈਡੀ ਸੈਂਡ ਕੀਤੀ ਗਈ। ਇੱਕ ਆਈਡੀ, ਦੋ ਆਈਡੀ, ਤਿੰਨ ਆਈਡੀ, ਚਾਰ ਆਈਡੀ, ਪੰਜ ਆਈਡੀ, ਛੇ ਆਈਡੀ ਤੱਕ ਦਿੰਦੇ ਰਹੇ ਤੇ ਪੈਸੇ ਸਾਡੇ ਤੋਂ ਇਨਵੈਸਟਮੈਂਟ ਕਰਦੇ ਰਹੇ। ਇਨਵੈਸਟਮੈਂਟ ਦੇ ਵਿੱਚ ਅਸੀਂ ਇਹਨਾਂ ਨੂੰ ਕਾਫੀ ਮੋਟੀ ਪੈਸੇ ਦਿੰਦੇ ਰਹੇ। ਜਦੋਂ ਅਸੀਂ ਇਹਨਾਂ ਕੋਲ ਆਪਣੇ ਪੈਸੇ ਦੀ ਵਾਪਸੀ ਮੰਗ ਕੀਤੀ, ਉਦੋਂ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਕਿ ਤੁਸੀਂ ਜਿਹੜਾ ਸਾਡੇ ਨਾਲ ਇਲੀਗਲ ਕੰਮ ਕਰ ਰਹੇ ਹੋ, ਇਹ ਇੱਕ ਡੱਬਾ ਟਰੇਡਿੰਗ ਦਾ ਕੰਮ ਹੈ। ਡਰਦੇ ਮਾਰੇ ਮੈਂ ਇਹਨਾਂ ਨੂੰ ਸਮਝਾਉਂਦਾ ਰਿਹਾ ਤੇ ਇਹਨਾਂ ਨੇ ਮੇਰੇ ਤੋਂ ਜਿੰਨੀ ਡਿਮਾਂਡ ਕੀਤੀ ਕਿ ਤੁਸੀਂ ਮੈਨੂੰ ਇੰਨੇ ਪੈਸੇ ਦੇ ਦਿਓ, ਤੁਹਾਨੂੰ ਛੱਡ ਦਾਂਗੇ, ਇੰਨੇ ਪੈਸੇ ਦੇ ਦਿਓ, ਛੱਡ ਦਾਂਗੇ। ਕਰਦੇ ਕਰਦੇ ਜਨਵਰੀ ਫਰਵਰੀ ਤੱਕ ਮੈਂ ਇਹਨਾਂ ਨੂੰ ਕਰੋੜਾਂ ਰੁਪਇਆ ਦੇ ਚੁੱਕਾ ਸੀ। ਜਦੋਂ ਮੈਂ ਭੁੱਖ ਭੁੱਖਾ ਹੋ ਗਿਆ ਸੀਗਾ ਤਾਂ ਇਹਨਾਂ ਨੇ ਮੇਰੇ ਨਾਮ ਤੇ ਸੋਲਾਂ ਲੱਖ ਰੁਪਏ ਦੇ ਚੈੱਕ ਬੈਂਕ 'ਚ ਲਗਾਏ ਗਏ ਤੇ ਉਹ ਕੈਸ਼ ਲੈਣ ਦੇ ਬਾਵਜੂਦ ਵੀ ਇਹਨਾਂ ਨੇ ਮੇਰੇ ਚੈੱਕ ਲਗਾ ਦਿੱਤੇ ਤੇ ਮੈਨੂੰ ਹਰਾਸਮੈਂਟ ਕਰਨ ਵਾਸਤੇ ਮੇਰੇ ਤੇ ਕੇਸ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਮੈਂ ਆਪਣੇ ਆਪਣੀ ਫੈਮਿਲੀ ਦੇ ਨਾਲ ਮਰਨ ਦੀ ਕੋਸ਼ਿਸ਼ ਕੀਤੀ।
Jan Hetaishi, ਟੀ ਆਰ ਪੀ नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਅੱਜ ਇੱਕ ਵਾਰੀ ਫੇਰ ਤੁਹਾਡੇ ਨਾਲ ਸ਼ਹਿਰ ਲੁਧਿਆਣਾ ਤੋਂ ਜੁੜੇ ਹਾਂ ਔਰ ਮੁੱਦਾ ਹੈ ਤੇ ਹੁਣ ਇੱਕ ਹੋਰ ਨਵਾਂ ਜਿਹੜਾ ਇੱਕ ਸਕੈਮ, ਇੱਕ ਸਕੈਂਡਲ ਨਜ਼ਰ ਆ ਰਿਹਾ ਪੰਜਾਬ ਦੇ ਸਪੂਤਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਉਹ ਹੈ ਡੱਬਾ trading, online trading, stock market ਦਾ ਇੱਕ ਜਿਹੜਾ ਨਸ਼ਾ ਲਗਾਇਆ ਜਾ ਰਿਹਾ ਹੈ। ਔਰ ਇਹ ਉਹੋ ਜਿਹੀ ਅੱਗ ਹੈ ਜਿਹਦੇ ਨਾਲ ਬਹੁਤ ਸਾਰੇ ਘਰ ਜਿੱਥੇ ਝੁਲਸ ਚੁੱਕੇ ਹੈ ਤੇ ਬਹੁਤ ਸਾਰੇ ਘਰਾਂ ਦੀ ਦਹਲੀਜ਼ ਤੇ ਇਹ ਅੱਗ ਜਿਹੜੀ ਪਹੁੰਚ ਚੁੱਕੀ ਹੈ। ਤਾਜ਼ਾ ਮਾਮਲਾ ਇਸ ਮਾਮਲੇ 'ਚ ਅਸੀਂ ਲੈ ਕੇ ਆਏ ਹਾਂ। ਅੱਜ ਸਾਡੇ ਨਾਲ ਸਟੂਡੀਓ 'ਚ ਪਹੁੰਚੇ ਨੇ ਅ, ਇੱਕ ਪਰਿਵਾਰ ਹੈ ਜਿਹਦੇ ਸਾਨੂੰ ਹੈਰਾਨੀ ਹੁੰਦੀ ਹੈ ਕਿ ਸਮਝ ਕੇ, ਸੁਣ ਕੇ ਕਿ ਪਰਿਵਾਰ ਵੱਲੋਂ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਗਿਆ, ਇਦਾਂ ਫਸਾਇਆ ਗਿਆ ਕਿ ਉਹ ਅ, ਖੁਦ ਨਹੀਂ ਬਲਕਿ ਪੂਰੇ ਪਰਿਵਾਰ ਸਮੇਤ ਸੁਸਾਈਡ ਕਰਨ ਤੱਕ ਦੀ ਨੌਬਤ ਆ ਗਈ। ਸੋ ਜਾਣਦੇ ਹਾਂ ਕੀ ਇਹ ਮਾਮਲਾ ਹੈ, ਕੌਣ ਇਹ ਸੱਜਣ ਹੈਗੇ ਆ ਔਰ ਕਿੱਦਾਂ ਇਹ ਸਾਰਾ ਅ, ਇਹਨਾਂ ਨੂੰ ਇਹ ਚੰਗੁਲ ਦੇ ਵਿੱਚ ਫਸਾਇਆ ਗਿਆ ਔਰ ਕੀ ਰਿਹਾ ਮਾਮਲਾ। ਅ, ਸਰ ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਅਮਿਤ ਬੱਸੀ ਜੀ।
ਹਾਂਜੀ?
ਅਮਿਤ ਬੱਸੀ।
ਅਮਿਤ ਬੱਸੀ ਜੀ। ਬੱਸੀ ਜੀ, ਅ, ਕੀ ਹੋਇਆ? ਸਾਨੂੰ ਸੁਣਨ ਚ ਮਿਲਿਆ ਕਿ ਤੁਸੀਂ ਅ, ਇਹੋ ਜਿਹੀ ਵੀ ਨੌਬਤ ਆ ਗਈ ਅੱਜ ਪਰਿਵਾਰ ਦੇ ਵਿੱਚ ਕਿ ਤੁਸੀਂ ਅ, ਦੋਨੋਂ ਜੀਆਂ ਨੇ ਇਹ ਸੋਚਿਆ ਕਿ ਪਰਿਵਾਰ ਸਮੇਤ, ਯਾਨੀ ਕਿ ਬੱਚਿਆਂ ਸਮੇਤ ਅਸੀਂ ਜ਼ਹਿਰ ਖਾ ਕੇ ਸੁਸਾਈਡ ਕਰ ਲਈਏ। ਕੀ ਇਹ ਸੱਚੀ ਗੱਲ ਹੈ?
ਬਿਲਕੁਲ ਸਹੀ ਹੈ ਜੀ।
ਇਹ ਕੀ ਹੋਇਆ ਇਦਾਂ ਦਾ, ਕਿਉਂ ਹੋਇਆ?
ਸਾਰੀ ਗੱਲ ਸ਼ੁਰੂ ਹੁੰਦੀ ਹੈ ਅਕਤੂਬਰ ਦੋ ਹਜ਼ਾਰ ਤੇਈ ਤੋਂ, ਜੋ ਕਿ ਐਬਾ ਨਾਮ ਦਾ ਇੱਕ ਬਾਰ ਸੀਗਾ ਜੋ ਅੱਜ ਦੀ ਡੇਟ 'ਚ ਟੋਕੀਓ ਆਈ ਦੇ ਨਾਮ ਤੇ ਚੱਲ ਰਿਹਾ।
ਜੀ। ਜੀ। ਇਹ ਕਿੱਥੇ ਹੈਗਾ ਜੀ?
ਪਵੇਲੀਅਨ ਨਾਈਨਥ ਫਲੋਰ ਐਬਾ।
ਅੱਛਾ, ਐਫ ਬਾਰ।
ਠੀਕ ਹੈ, ਅੱਜ ਉਹਦਾ ਨਾਮ ਚੇਂਜ ਹੋ ਕੇ ਟੋਕੀਓ ਆਈ ਹੋ ਚੁੱਕਾ।
ਜੀ।
ਉਹਨਾਂ ਦੇ ਮਾਲਕ ਦੀਪਕ ਵਰਮਾ ਜੀ ਨਾਲ ਸਾਡੇ ਮੇਰੇ ਮੇਰੀ ਵਾਈਫ ਦੇ ਤੇ ਉਹਨਾਂ ਦੀ ਵਾਈਫ ਦੇ ਸਾਡੇ ਫੈਮਿਲੀ ਰਿਲੇਸ਼ਨ ਸੀਗੇ, ਜੋ ਕਿ ਪੰਜ ਛੇ ਸਾਲਾਂ ਤੋਂ ਅਸੀਂ ਇੱਕ ਦੂਜੇ ਨਾਲ ਕਾਫੀ ਅਟੈਚ ਸੀਗੇ।
ਜੀ। ਹੂੰ।
ਉਹਨਾਂ ਦੇ ਕਹੇ ਅਨੁਸਾਰ ਕਿ ਭਾਈ ਮੇਰੇ ਕੋਲ ਇੱਕ ਬਿਜ਼ਨਸ ਹੈ, ਮੇਰੇ ਇੱਕ ਜਾਣਕਾਰ ਮਿੱਤਰ ਨੇ ਜੋ ਕਿ ਤੁਹਾਡੇ ਪੈਸੇ ਦੀ ਇਨਵੈਸਟਮੈਂਟ ਨੂੰ ਡਬਲ ਟ੍ਰਿਪਲ ਮਲਟੀਪਲਾਈ ਕਰਕੇ ਤੁਹਾਨੂੰ ਕਾਫੀ ਅੱਛਾ ਪ੍ਰੋਫਿਟ ਦੇਣਗੇ।
ਹੂੰ।
ਉਹਨਾਂ ਦੇ ਕਹੇ ਤੇ ਉਹਨਾਂ ਨੇ ਸਾਨੂੰ ਹਿਤੇਸ਼ ਮਲਿਕ ਜੀ ਦਾ ਨੰਬਰ ਦਿੱਤਾ। ਹਿਤੇਸ਼ ਮਲਿਕ ਜੀ ਤੇ ਇੱਕ ਉਹਨਾਂ ਦੇ ਪਾਰਟਨਰ ਅਮਨ ਚਾਵਲਾ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਆਫਿਸ 'ਚ ਬੁਲਾਇਆ ਤੇ ਸਾਨੂੰ ਇੱਕ ਬਿਜ਼ਨਸ ਡੀਲ ਸਮਝਾਈ ਕਿ ਤੁਸੀਂ ਸਾਡੇ ਨਾਲ ਇਨਵੈਸਟਮੈਂਟ ਕਰਨੀ ਹੈ ਤੇ ਅਸੀਂ ਤੁਹਾਡਾ ਕੰਮ ਕਰਾਂਗੇ। ਉਹਦੇ ਵਿੱਚ ਉਹ ਸਾਡੇ ਸਾਨੂੰ ਨਹੀਂ ਪਤਾ ਸੀ ਉਹ ਸਾਨੂੰ ਇਨਵੈਸਟਮੈਂਟ ਕਿਸ ਚੀਜ਼ ਦੀ ਕਰਨਗੇ। ਉਹਨਾਂ ਨੇ ਸਾਡੀ ਇੱਕ I D ਖੁਲਵਾਈ ਗਈ, ਜਿਹਦੀ ਸਾਨੂੰ ਸੋਲਾਂ ਤਰੀਕ ਨੂੰ ਡੈਮੋ I D send ਕੀਤੀ ਗਈ ਕਿ ਤੁਸੀਂ ਇੱਕ ਦੋ ਦਿਨ ਤਿੰਨ ਚਲਾਓ ਤੇ ਉਸ ਤੋਂ ਬਾਅਦ ਬਾਕੀ ਦਾ। ਇੱਦਾਂ ਕਰਦੇ ਕਰਦੇ ਡੈਮੋ ਤੋਂ ਬਾਅਦ ਇੱਕ I D, ਦੋ I D, ਤਿੰਨ I D, ਚਾਰ I D, ਪੰਜ I D, ਛੇ I D ਤੱਕ ਦਿੰਦੇ ਰਹੇ ਤੇ ਪੈਸੇ ਸਾਡੇ ਤੋਂ ਇਨਵੈਸਟਮੈਂਟ ਕਰਦੇ ਰਹੇ। ਇਨਵੈਸਟਮੈਂਟ ਦੇ ਵਿੱਚ ਅਸੀਂ ਇਹਨਾਂ ਨੂੰ ਕਾਫੀ ਮੋਟੀ ਪੈਸੇ ਦਿੰਦੇ ਰਹੇ ਤੇ ਜਦੋਂ ਤੱਕ ਸਾਨੂੰ ਪਤਾ ਚੱਲਿਆ ਕਿ ਇਹ ਕੰਮ ਇੱਕ ਨੰਬਰ ਦਾ ਨਹੀਂ, ਦੋ ਨੰਬਰ ਦਾ ਹੈ, ਤੇ ਜਦੋਂ ਅਸੀਂ ਇਹਨਾਂ ਕੋਲ ਆਪਣੇ ਪੈਸੇ ਦੀ ਵਾਪਸੀ ਮੰਗ ਕੀਤੀ, ਉਦੋਂ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਕਿ ਤੁਸੀਂ ਜਿਹੜਾ ਸਾਡੇ ਨਾਲ ਇਲੀਗਲ ਕੰਮ ਕਰ ਰਹੇ ਹੋ, ਇਹ ਇੱਕ ਡੱਬਾ ਟਰੇਡਿੰਗ ਦਾ ਕੰਮ ਹੈ, ਇਹਦੇ ਵਿੱਚ ਅਸੀਂ ਪੁਲਿਸ ਮਹਿਕਮੇ ਨੂੰ ਕੰਪਲੇਂਟ ਕਰ ਦਾਂਗੇ, ਤੁਸੀਂ ਵੀ ਸਾਡੇ ਨਾਲ ਡੱਬਾ ਟਰੇਡਿੰਗ ਦੇ ਵਿੱਚ ਇਨਵੋਲਵ ਹੋ।
ਜੀ।
ਠੀਕ ਹੈ, ਡਰਦੇ ਮਾਰੇ ਮੈਂ ਇਹਨਾਂ ਨੂੰ ਸਮਝਾਉਂਦਾ ਰਿਹਾ ਤੇ ਇਹਨਾਂ ਨੇ ਮੇਰੇ ਤੋਂ ਜਿੰਨੀ ਡਿਮਾਂਡ ਕੀਤੀ ਕਿ ਤੁਸੀਂ ਮੈਨੂੰ ਇੰਨੇ ਪੈਸੇ ਦੇ ਦਿਓ ਤੁਹਾਨੂੰ ਛੱਡ ਦਾਂਗੇ, ਇੰਨੇ ਪੈਸੇ ਦੇ ਦਿਓ ਛੱਡ ਦਾਂਗੇ, ਕਰਦੇ ਕਰਦੇ ਜਨਵਰੀ ਫਰਵਰੀ ਤੱਕ ਮੈਂ ਇਹਨਾਂ ਨੂੰ ਕਰੋੜਾਂ ਰੁਪਇਆ ਦੇ ਚੁੱਕਾ ਸੀ। ਐਂਡ ਮਾਰਚ ਮਹੀਨੇ 'ਚ ਮੇਰੇ ਹੱਥ ਖੜੇ ਹੋ ਗਏ, ਜਦੋਂ ਮੈਂ ਭੁੱਖ ਭੁੱਖਾ ਹੋ ਗਿਆ ਸੀਗਾ, ਤਾਂ ਇਹਨਾਂ ਨੇ ਮੇਰੇ ਨਾਮ ਤੇ ਸੋਲਾਂ ਲੱਖ ਰੁਪਏ ਦੇ ਚੈੱਕ ਬੈਂਕ 'ਚ ਲਗਾਏ ਗਏ, ਜੋ ਕਿ ਕਿਸੇ ਹੋਜ਼ਰੀ ਦੀ ਫਰਮ ਦੇ ਨਾਮ ਤੇ ਲਗਾਏ ਗਏ ਸੀਗੇ, ਏ ਪੀ ਐਸ ਕਲੈਕਸ਼ਨ ਦੇ ਨਾਮ ਤੇ। ਮੈਂ ਉਹ ਚੈੱਕ ਵੀ ਪਾਸ ਕਰਾਉਣ ਲਈ ਮੈਨੂੰ ਕਿਹਾ ਗਿਆ, ਪਰ ਮੇਰੇ ਕੋਲ ਪੈਸੇ ਨਹੀਂ ਸੀਗੇ, ਮੈਂ ਇਹਨਾਂ ਨੂੰ ਕੈਸ਼ ਦੇ ਦਿੱਤਾ ਤੇ ਉਹ ਕੈਸ਼ ਲੈਣ ਦੇ ਬਾਵਜੂਦ ਵੀ ਇਹਨਾਂ ਨੇ ਮੇਰੇ ਚੈੱਕ ਲਗਾ ਦਿੱਤੇ ਤੇ ਮੈਨੂੰ ਹਰਾਸਮੈਂਟ ਕਰਨ ਵਾਸਤੇ ਮੇਰੇ ਤੇ ਕੇਸ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਮੈਂ ਆਪਣੇ ਆਪਣੀ ਫੈਮਿਲੀ ਦੇ ਨਾਲ ਮਰਨ ਦੀ ਕੋਸ਼ਿਸ਼ ਕੀਤੀ। ਠੀਕ ਹੈ, ਉਹਦੇ ਲਈ ਮੇਰੇ ਕੋਲ ਦੀਪਕ ਚਾ ਦੀਪਕ ਵਰਮਾ ਜੀ ਦੀ ਫੋਟੋ।
ਜੀ, ਦੀਪਕ ਵਰਮਾ ਜੀ ਕੌਣ ਹੈ?
ਦੀਪਕ ਵਰਮਾ ਜੀ ਐਬਾ ਟੋਕੀਓ ਆਈ ਦੇ ਮਾਲਕ ਨੇ ਜੀ।
ਜੀ।
ਆ ਰਹੇ ਜੀ ਦੀਪਕ
ਜਿਹੜੇ ਤੁਹਾਡੇ ਪਰਿਵਾਰਕ ਪਰਿਵਾਰਕ ਅ,
ਜਿਨ੍ਹਾਂ ਨਾਲ ਪਰਿਵਾਰਕ ਸਾਡੇ ਰਿਲੇਸ਼ਨ ਸੀਗੇ। ਇਹਨਾਂ ਨੇ ਮੈਨੂੰ ਮਿਲਾਇਆ ਸੀਗਾ ਅਮਨ ਚਾਵਲਾ ਜੀ ਦੇ ਨਾਲ, ਹਿਤੇਸ਼ ਮਲਿਕ ਤੇ ਅਮਨ ਚਾਵਲਾ।
ਜੀ। ਤੇ ਜਿਵੇਂ ਦੀਪਕ ਬਾਰ ਅ, ਦੀਪਕ ਜੀ ਨੇ ਮਿਲਾਇਆ ਸੀਗਾ, ਤੇ ਦੀਪਕ ਜੀ ਨਾਲ ਤੁਹਾਡੇ ਕਿੰਨੀ ਕੁ ਦੇਰ ਤੋਂ ਸੰਬੰਧ ਸੀਗੇ?
ਦੀਪਕ ਜੀ ਨਾਲ ਮੇਰੇ ਪੰਜ ਸੱਤ ਸਾਲ ਪੁਰਾਣੇ ਸੰਬੰਧ ਸੀਗੇ।
ਸੋ ਮਤਲਬ ਇੱਕ ਟਰਸਟ ਫੈਕਟਰ ਜਮਾ ਹੋ ਚੁੱਕਾ ਸੀ।
ਹਾਂਜੀ, ਬਿਲਕੁਲ ਸਹੀ ਜੀ।
ਠੀਕ ਹੈ, ਤੇ ਉਸ ਤੋਂ ਬਾਅਦ ਜਿਹੜਾ ਦੀਪਕ ਜੀ ਦੇ ਕਹੇ ਤੇ ਤੁਸੀਂ ਕਹਿ ਰਹੇ ਹੋ ਕਿ ਮਿਲੇ ਮਿਲੇ ਸੀ ਤੁਸੀਂ?
ਹਾਂਜੀ।
ਅੱਛਾ, ਤੇ ਉਹ ਕਿਹਨਾਂ ਨਾਲ ਮਿਲੇ ਸੀਗੇ?
ਉਹ ਅਸੀਂ ਮਿਲੇ ਸੀਗੇ ਜੀ, ਆਹ ਜਿਹੜੇ ਰੈੱਡ ਸ਼ਰਟ ਵਾਲੇ ਬੈਠੇ ਆ, ਇਹ ਹੈ ਜੀ ਹਿਤੇਸ਼ ਮਲਿਕ।
ਜੀ।
ਦੀਪਕ ਜੀ ਨੇ ਮੈਨੂੰ ਉਹਨਾਂ ਦਾ ਨੰਬਰ ਦਿੱਤਾ ਸੀਗਾ।
ਜੀ।
ਬਟ ਜਿਸ ਦਿਨ ਮੈਂ ਇਹਨਾਂ ਨੂੰ ਮਿਲਣਾ ਸੀਗਾ, ਇਹਨਾਂ ਨਾਲ ਮੇਰੀ ਟੈਲੀਫੋਨਿਕ ਗੱਲ ਹੋਈ ਕਿ ਮੈਂ ਅਵੇਲੇਬਲ ਨਹੀਂ ਹੈ, ਮੇਰਾ ਸੈਕੰਡ ਪਾਰਟਨਰ ਜੋ ਕਿ ਇਹਨਾਂ ਦੇ ਨਾਲ ਬੈਠਾ ਅਮਨ ਚਾਵਲਾ ਉਰਫ ਅਮਨ ਕੁਮਾਰ, ਇਹਨਾਂ ਨਾਲ ਮਿਲਿਆ ਸੀਗਾ।
ਜੀ। ਜੀ। ਜੀ।
ਤੇ ਇਹਨਾਂ ਨੇ ਮੈਨੂੰ ਬਿਜ਼ਨਸ ਦੱਸਿਆ ਸੀਗਾ ਕਿ ਤੁਸੀਂ ਸਾਡੇ ਨਾਲ ਇਨਵੈਸਟਮੈਂਟ ਕਰਨੀ ਆ, ਅਸੀਂ ਤੁਹਾਡੇ ਪੈਸੇ ਗੋਲਡ ਸਿਲਵਰ ਦੇ ਵਿੱਚ ਇਨਵੈਸਟਮੈਂਟ ਕਰਨੇ ਹੈ, ਜਿਹੜਾ ਤੁਹਾਡਾ ਗੋਲਡ ਆ ਉਹ ਤੁਸੀਂ ਦੀਪਕ ਜੀ ਕੋਲੋਂ ਜਦੋਂ ਮਰਜ਼ੀ ਲੈ ਸਕਦੇ ਹੋ।
ਜੀ।
ਦੀਪਕ ਜੀ ਨੇ ਇਸ ਚੀਜ਼ ਨੂੰ ਵੀ ਐਗਰੀ ਕੀਤਾ ਸੀਗਾ ਤੁਹਾਡੇ ਸਾਰੇ ਪੈਸੇ ਦੀ ਜ਼ਿੰਮੇਵਾਰੀ ਮੇਰੀ ਹੈ।
ਪਰ ਦੀਪਕ ਜੀ, ਤਾਂ ਤੁਸੀਂ ਕਹਿੰਦੇ ਹੋ ਐਫ ਬਾਰ ਚਲਾਉਂਦੇ ਸੀਗੇ, ਤੇ ਜਿਹੜਾ ਇੱਕ ਬੰਦਾ, ਸੁਣੋ, ਜਿਹੜਾ ਬੰਦਾ ਐਫ ਬਾਰ ਚਲਾਉਂਦਾ ਹੋਵੇ, ਤੁਸੀਂ ਉਹਦੇ ਤੋਂ ਗੋਲਡ ਖਰੀਦ ਰਹੇ ਹੋ?
ਸਰ, ਉਹਨਾਂ ਦੀ- ਸਰ, ਉਹਨਾਂ ਦੀ ਸਰਾਫਾ ਬਾਜ਼ਾਰ ਦੇ ਵਿੱਚ ਕੇਵਲ ਕ੍ਰਿਸ਼ਨ ਐਂਡ ਸੰਸ ਦੇ ਨਾਮ ਦੀ ਆਪਣੀ ਇੱਕ ਜੱਦੀ ਪੁਸ਼ਤੀ ਸੁਨਿਆਰੀ ਦੀ ਦੁਕਾਨ ਵੀ ਹੈ।
ਓਕੇ।
ਇਸ ਕਰਕੇ ਸਾਨੂੰ ਉਹਨਾਂ ਤੇ ਟਰਸਟ ਕਰਨਾ ਪਿਆ, ਨਾਲੇ ਵੈਸੇ ਵੀ ਪੰਜ ਸੱਤ ਸਾਲ ਜ਼ਿੰਦਗੀ ਦੇ ਬਹੁਤ ਹੁੰਦੇ ਆ।
ਤੇ ਜਿਹੜਾ ਇਹ ਤੁਸੀਂ ਕਹਿ ਰਹੇ ਸੀਗੇ ਕਿ ਗੋਲਡ ਖਰੀਦ ਰਹੇ ਸੀਗੇ, ਤੇ ਗੋਲਡ ਤਾਂ ਜਾ ਕੇ ਕੋਈ ਵੀ ਦੁਕਾਨ ਤੋਂ ਖਰੀਦ ਸਕਦਾ, ਤੇ ਉਸ 'ਚ ਗਲਤ ਕੀ ਹੈ?
ਸਰ, ਜਿਹੜਾ ਗੋਲਡ ਖਰੀਦਦੇ ਸੀਗੇ, ਉਹਨਾਂ ਨੇ ਕਿਹਾ ਕਿਹਾ ਸੀਗਾ ਅਸੀਂ ਸਟਾਕ ਮਾਰਕੀਟ ਦੇ ਵਿੱਚ ਤੁਹਾਡਾ ਗੋਲਡ ਖਰੀਦਾਂਗੇ, ਵੇਚਾਂਗੇ ਤੇ ਤੁਹਾਡੇ ਪੈਸੇ ਮਲਟੀਪਲਾਈ ਹੋਣਗੇ ਜੇ ਕੱਲ੍ਹ ਨੂੰ।
ਅੱਛਾ, ਮਤਲਬ ਐਪ, ਕਿਸੇ ਐਪ ਦੇ ਥਰੂ?
ਇਹ ਜਿਹੜੀ ਐਪ ਇਹਨਾਂ ਨੇ ਸਾਨੂੰ ਪ੍ਰੋਵਾਈਡ ਕੀਤੀ ਸੀ ਡੈਮੋ ਆਈਡੀ, ਉਹਦਾ ਨਾਮ ਸੀਗਾ ਚੈਸ ਬੋਰਡ।
ਅੱਛਾ ਜੀ।
ਚੈਸ ਬੋਰਡ ਦੇ ਨਾਮ ਦੀ ਆਈਡੀਆ ਇਹਨਾਂ ਨੇ ਮੈਨੂੰ ਸੈਂਡ ਕੀਤੀਆਂ ਸੀਗੀਆਂ।
ਜੀ।
ਉਹਨਾਂ ਦੇ
ਮਤਲਬ ਇਹ ਕਿਸੇ ਦੁਕਾਨ ਤੇ ਜਾ ਕੇ ਸੋਨਾ ਖਰੀਦਣ ਦੀ ਗੱਲ ਨਹੀਂ ਸੀਗੀ, ਬਲਕਿ ਇਹ ਕਿਸੇ ਐਪ ਦੇ ਥਰੂ ਸੀਗਾ?
ਕਿਸੇ ਐਪ ਦੇ ਥਰੂ, ਜਿਹਨੂੰ ਅੱਜ ਦੀ ਡੇਟ 'ਚ ਸਾਨੂੰ ਉਸ ਟਾਈਮ ਨਹੀਂ ਪਤਾ ਸੀਗਾ, ਬਟ ਅੱਜ ਇੰਨੇ ਧੱਕੇ ਖਾਣ ਤੋਂ ਪਤਾ ਚੱਲ ਗਿਆ ਇਹ ਐਪ ਜਿਹੜੀ ਹੁੰਦੀ ਹੈ, ਇਹ ਇੱਕ ਡੱਬਾ ਟਰੇਡਿੰਗ ਕਹਿੰਦੇ ਆ ਨੂੰ।
ਓਕੇ, ਸੋ ਇਹ ਐਪ ਦੇ ਵਿੱਚ ਜਿਵੇਂ ਤੁਸੀਂ ਕਿਹਾ, ਇਹ ਕਿਹਨੇ ਤੁਹਾਨੂੰ ਪ੍ਰੋਵਾਈਡ ਕੀਤੀ ਤੇ ਕਦੋਂ ਇਹ ਦਾ ਮਾਮਲਾ ਹੈ?
ਇਹ ਮੇਰੀ ਸੋਲਾਂ ਅਠਾਰਾਂ ਅਕਤੂਬਰ ਤੋਂ ਇਹ ਕੰਮ ਅਕਟ- ਅਕਤੂਬਰ ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋਇਆ ਸੀਗਾ ਤੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਖਤਮ ਹੋ ਗਿਆ ਸੀਗਾ।
ਅੱਛਾ ਜੀ।
ਜ਼ਿੰਦਗੀ ਦੇ ਪੰਜ ਸਾਢੇ ਪੰਜ ਮਹੀਨਿਆਂ ਦੇ ਵਿੱਚ ਇਹਨਾਂ ਨੇ ਮੈਨੂੰ ਅਸਮਾਨ ਤੋਂ ਜ਼ਮੀਨ ਤੇ ਲਿਆਂਦਾ।
ਜੀ।
ਕਰੋੜਾਂ ਰੁਪਏ ਦਾ ਮਾਲਕ ਹੋਣ ਦੇ ਨਾਲ ਇਹਨਾਂ ਨੇ ਮੈਨੂੰ ਬਿਲਕੁਲ ਹੀ ਖਾ ਗਏ ਆ।
ਜੀ।
ਮੈਂ ਆਪਣੀ ਐਕਟਿਵਾ, ਗੱਡੀ, ਸੋਨਾ, ਘਰ ਦੀਆਂ ਚੀਜ਼ਾਂ, ਕਾਰ, ਫੋਰਚੂਨਰ ਵੇਚ ਤੱਕ ਵੇਚ ਵੇਚ ਕੇ ਵੀ ਇਹਨਾਂ ਨੂੰ ਪੈਸੇ ਦਿੱਤੇ, ਜੋ ਕਿ ਮੇਰੇ ਕੋਲ ਉਹਨਾਂ ਦੇ ਪ੍ਰੂਫ ਹੈ।
ਜੀ।
ਤੇ ਇਹਨਾਂ ਨੇ ਮੈਨੂੰ ਜਿਹੜੀਆਂ ਆਈਡੀਆ ਸੈਂਡ ਕੀਤੀਆਂ ਨੇ ਜਾਂ ਜਿਹੜੀ ਬਿਜ਼ਨਸ ਡੀਲ ਕੀਤੀ ਸੀ, ਕੀ ਕਰਨਾ, ਕਿੱਦਾਂ ਕਰਨਾ, ਉਹਨਾਂ ਸਾਰੇ ਦੀ ਮੇਰੇ ਕੋਲ ਰਿਕਾਰਡਿੰਗ, WhatsApp chat ਹੈ।
ਜੀ।
ਜੇ ਮੌਕਾ ਪੈਣ ਤੇ ਪ੍ਰੂਫ ਕਰਨੀ ਪਈ ਤਾਂ ਮੈਂ ਉਹ ਵੀ ਪ੍ਰੂਫ ਕਰ ਸਕਦਾ।
ਜੀ, ਅ, ਜੇ ਗੱਲਬਾਤ ਕਰੀਏ, ਤੁਸੀਂ ਕਿਹਾ ਤੁਹਾਡੇ ਕੋਲ ਇਹਨਾਂ ਦੀ ਰਿਕਾਰਡਿੰਗਾਂ ਜਾਂ ਪ੍ਰੂਫ ਹੈਗੇ ਹੈ, ਤੇ ਅ, ਕੀ ਸਾਨੂੰ ਥੋੜਾ ਜਿਹਾ ਕੁਝ ਅ, ਸੁਣਾ ਸਕਦੇ ਹੋ?
ਹਾਂਜੀ।
ਕੱਲ ਨੂੰ ਅਗਲਾ ਕਵੇ ਜੀ ਤੁਸੀਂ ਅ, ਸਾਡੇ ਕੋਲ ਤਾਂ, ਅ, ਕਿਉਂਕਿ ਆਪਾਂ ਕਿਸੇ ਤੇ ਵੀ ਇਲਜ਼ਾਮ ਲਾ ਦਈਏ, ਸਾਡੇ ਕੋਲ ਕੀ ਪ੍ਰੂਫ ਹੈ ਜੀ, ਤੁਸੀਂ ਕਿਸੇ ਤੇ ਇਲਜ਼ਾਮ ਲਾ ਦਿਓ।
Sure. ਦੀਪਕ ਵਰਮਾ ਜੀ ਨੇ ਮੈਨੂੰ ਅਮਨ ਚਾਵਲਾ ਤੇ ਹਿਤੇਸ਼ ਮਲਿਕ ਨਾਲ ਮਿਲਾਇਆ, ਉਹਨਾਂ ਦੀ ਫਰਸਟ ਰਿਕਾਰਡਿੰਗ।
ਗੁੱਡ ਮਾਰਨਿੰਗ ਜੀ।
ਜੀ।
ਗੁੱਡ ਮਾਰਨਿੰਗ ਭਾਜੀ, ਕੀ ਹਾਲ ਚਾਲ ਹੈ?
ਜੀ।
ਮੈਂ ਤਾਂ ਸੁੱਤੇ ਪਏ ਹੋਗੇ ਤੁਸੀਂ ਤਾਂ, ਮੈਨੂੰ ਲੱਗਦਾ ਬਾਜ਼ਾਰ ਘੁੰਮਦੇ ਪਏ ਹੋ।
ਜੀ।
ਨਹੀਂ, ਮੈਂ
ਇਹ ਕਿਹਨਾਂ ਦੀ ਆਵਾਜ਼ ਹੈ?
ਦੀਪਕ ਵਰਮਾ ਉੱਪਿੰਗ ਦਾ।
ਨਾ ਤਿੰਨ ਸਾਢੇ ਤਿੰਨ ਵਜੇ ਤੱਕ, ਚਾਰ ਵਜੇ ਤੱਕ ਆ ਜਾਊਂਗਾ ਵਾਪਸ। ਹੁਕਮ।
ਉਹ ਏਡੀ ਜਲਦੀ ਬਾਹਰ ਚਲੇ ਗਏ?
ਉਹ ਥੋੜਾ ਕੰਮ ਜਾਣਾ ਪਿਆ ਸੀ ਨਾ।
ਓਕੇ, ਮੈਂ ਤਾਂ ਕਿਹਾ ਸਵੇਰੇ ਸਵੇਰੇ ਗੁੱਡ ਮਾਰਨਿੰਗ ਕਰਕੇ ਭਾਜੀ ਉੱਠ ਜਾਓ।
ਨਹੀਂ, ਨਹੀਂ,
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਇੱਕ ਜਿਹੜਾ ਹਰੀਸ਼ ਹਿਤੇਸ਼ ਮਲਿਕ ਆ, ਇਹ ਬੰਦੇ ਸਹੀ ਆ?
ਹਾਂਜੀ ਹਾਂਜੀ। ਬਹੁਤ ਵਧੀਆ, ਟੈਨਸ਼ਨ ਫ੍ਰੀ ਹੋ ਜਾਓ ਭਾਜੀ ਮੈਂ।
ਠੀਕ ਹੈ, ਤੇ ਦੂਜੀ ਗੱਲ, ਇਹ ਕੰਮ ਇਹ ਕਰਦੇ ਕਿ ਇਹਨਾਂ ਦਾ ਕੋਈ ਬਾਊ ਆ?
ਨਹੀਂ ਨਹੀਂ, ਕੰਮ ਇਹ ਮੁੰਡੇ ਕਰਦੇ। ਐਕਚੁਅਲੀ ਕੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਖੁੱਲ ਕੇ ਦੱਸਾਂ।
ਹਾਂਜੀ।
ਇਹਦੇ ਵਿੱਚ ਨਾ ਤਿੰਨ ਪਾਰਟਨਰ ਹੈ।
ਹਾਂਜੀ ਹਾਂਜੀ।
ਠੀਕ ਹੈ, ਇੱਕ ਸਾਈਡ ਤੇ ਜਿਹੜੀ ਕਿ ਟੋਟਲ ਸ਼ੇਅਰ ਹੋਲਡਿੰਗ ਦੇ ਵਿੱਚ ਇੱਕ ਕੰਪਨੀ ਹੈ ਪਿੱਛੇ।
ਅੱਛਾ ਜੀ।
ਕੰਪਨੀ ਕੋਲ ਲਾਈਨ ਹੁੰਦੀ ਹੈ ਸਭ ਦੀ।
ਠੀਕ ਹੈ, ਇਦਾਂ ਹੀ ਹੁੰਦਾ, ਬਿਲਕੁਲ ਸਹੀ ਆ।
ਹੂੰ ਹੂੰ।
ਇਹ ਸਿਰਫ ਬ੍ਰੋਕਰੇਜ ਆ ਬਸ ਇਹਨਾਂ ਦੀ ਤਾਂ।
ਹਾਂ, ਬ੍ਰੋਕਰੇਜ ਹੈ, ਗਰੰਟੀ ਸਾਰੀ ਇਹਨਾਂ ਦੀ ਲੈਣ ਦੇਣ ਦੀ।
ਤੇ ਇਹਨਾਂ ਦਾ ਆਫਿਸ ਤੇ ਇਸ ਵਾਲੇ
ਇਹਨੇ ਸਿਕਿਉਰਿਟੀ ਸਿਕਿਉਰਿਟੀ ਪਹਿਲੇ ਭਰੀ ਹੁੰਦੀ ਨਾ ਸਾਰੀ।
ਅੱਛਾ, ਨਾਲ ਸਿਕਿਉਰਿਟੀ ਭਰੀ ਹੁੰਦੀ ਹੈ, ਯਾਨੀ ਮਤਲਬ ਇੱਕ ਇੱਕ ਕੋਟਾ ਹੁੰਦਾ ਕਿ ਇੰਨੇ ਕੋਟਾ ਭਰਤਾ ਸੀ ਤੁਹਾਡੇ ਕੋਲ।
Security, ਹਾਂ। ਹਾਂਜੀ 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 ਹਾਂਜੀ। ਉਹਨੇ ਜਿੱਥੇ ਹੁੰਦਾ, ਉਹ ਵੀ ਮੇਰਾ ਮਿੱਤਰ ਹੈ, ਉਹ ਵਾਲਾ ਹਾਈ ਸਕੇਲ ਤੇ ਹੈ, ਦਿੱਲੀ ਹੈ, ਬਟ ਉਹਦਾ ਸਿਸਟਮ ਕੀ ਹੈ, ਉਹ ਏਦਾਂ ਕਰੋੜ ਡੇਢ ਕਰੋੜ ਰੁਪਏ ਸਿਕਿਉਰਿਟੀ ਤੋਂ ਬਿਨਾਂ ਦਿੰਦੇ ਨਹੀਂ ਲਾਈਨ ਕਿਸੇ ਨੂੰ।
ਤੇ- ਅੱਛਾ ਜੀ।
ਹਾਂ।
ਪਰ ਉਹ ਮੈਂ ਜਾਂ ਜ਼ਿਆਦਾ ਵਧੀਆ ਮੈਂ ਕਹਿੰਦਾ।
ਪਰ ਉਹਨੇ ਸਿਕਿਉਰਿਟੀ ਲੈਣੀ ਨਾ ਕਰੋੜ ਰੁਪਏ ਪੱਲੇ।
ਸਰ ਕੋਈ ਗੱਲ ਨਹੀਂ, ਉਹ ਕੰਮ ਵੀ ਤਾਂ ਪੰਜ ਪੰਜ ਦਾ ਕਰਾਊਗਾ।
ਹਾਂ। ਨਹੀਂ, ਇੱਥੋਂ ਦੀ ਨਾ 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 ਉਹਦੇ ਵਿੱਚ ਸਿਕਿਉਰਿਟੀ ਹੈ, ਤੁਹਾਨੂੰ ਲਾਈਨ ਦੇਣੀ ਹੈ ਇੰਡੀਵਿਜੂਅਲੀ, ਇੱਕ ਇੱਕ ਬੰਦੇ ਨਾਲ ਕੰਮ ਨਹੀਂ ਕਰਦਾ ਉਹ ਤਾਂ। ਤੁਸੀਂ ਜੇ ਮੰਨ ਲਓ ਅੱਗੇ ਲਾਈਨ ਦੇਣੀ ਹੈ, ਤੁਸੀਂ ਆਪਣੀਆਂ ਸਿਕਿਉਰਿਟੀਆਂ ਲੈ ਕੇ ਇਦਾਂ ਹੁੰਦਾ ਹੁੰਦਾ ਉੱਥੇ, ਇਦਾਂ ਇੱਕ ਇੰਡੀਵਿਜੂਅਲ ਕੰਮ ਨਹੀਂ ਕਰਨ ਦਿੰਦੇ ਕਿਸੇ ਨੂੰ, ਸਿੰਗਲ ਆਈਡੀ ਨਹੀਂ ਦਿੰਦੇ।
ਅੱਛਾ ਜੀ। ਸਮਝ ਗਿਆ ਬੋਕੀ। ਅੱਛਾ, ਤੇ ਦੂਜੀ ਗੱਲ, ਹੁਣ ਇਹ ਜਿਹੜੇ ਬੰਦੇ ਕੰਮ ਕਰ, ਇਹ ਆਫਿਸ ਤੋਂ ਸਾਲੇ ਬਹਿੰਦੇ ਨਹੀਂ ਹੈਗੇ।
ਹਾਂਜੀ। ਆਫਿਸ ਭਾਜੀ ਇਹ ਜਿੱਦਾਂ ਭਾਜੀ ਇਹ ਸਾਰਾ ਕੰਮ ਤਾਂ ਫੋਨ ਤੇ ਹੈ, ਮੇਰੀ ਗੱਲ ਸੁਣੋ।
ਮੈਂ ਹੁਣ ਪੁੱਛਿਆ ਨਾ, ਮੈਂ ਕਿਹਾ ਮੈਂ ਆਉਣਾ, ਤੈਨੂੰ ਮਿਲਣਾ ਵਾ, ਮੈਂ ਬਾਹਰ ਜਾ ਰਿਹਾ, ਮੇਰੇ ਦੂਜੇ ਪਾਰਟਨਰ ਨਾਲ ਗੱਲ ਕਰ ਲਓ।
ਹਾਂਜੀ।
ਕਿਸੇ ਕਿ ਜਾਇਆ ਮੈਂ, ਮੇਰੇ ਕਹਿੰਦਾ ਸੇਫ ਆਣਾ।
ਜਾਂ ਭਾਜੀ ਟੈਨਸ਼ਨ ਫ੍ਰੀ ਹੋ ਜਾਓ, ਜੋ ਵਾਧਾ ਘਾਟਾ ਮੈਂ ਰਿਸਪੌਂਸਿਬਲ ਹਾਂ।
ਠੀਕ ਹੈ ਜੀ। ਤੇ ਹੋਰ ਹੋਰ ਵੀ ਹੈਗੇ ਆ ਜੀ?
ਠੀਕ ਹੈ, ਬੰਦੇ ਤੁਹਾਡੇ ਬਹੁਤ ਜ਼ਿਆਦਾ ਪੁਰਾਣੇ ਵਾਰ।
ਆ ਇੱਕ ਇਹ ਤਾਂ ਹੋ ਗਿਆ ਜੀ ਦੀਪਕ ਜੀ ਨਾਲ ਜਿਨ੍ਹਾਂ ਤੇ ਆਰੋਪ ਲਗਾਏ ਆ।
ਹਾਂਜੀ।
ਹੋਰ ਜਿਹੜੇ ਬੰਦਿਆਂ ਨੇ ਤੁਹਾਡੇ ਨਾਲ ਡੀਲ ਕੀਤੇ ਉਹਨਾਂ ਦੇ?
ਹੋਰ ਉਸ ਤੋਂ ਬਾਅਦ ਜੀ ਮੈਂ ਹਿਤੇਸ਼ ਜੀ ਨਾਲ ਗੱਲ ਕੀਤੀ ਸੀ। ਜਦੋਂ ਹਿਤੇਸ਼ ਜੀ ਨੇ ਮੈਨੂੰ ਕਿਹਾ ਸੀਗਾ ਮੈਂ ਆਫਿਸ ਨਹੀਂ ਹੈ, ਮੇਰੇ ਸੈਕੰਡ ਪਾਰਟਨਰ ਨਾਲ ਗੱਲ ਕਰੋ।
ਜੀ।
ਆਹ ਹਿਤੇਸ਼ ਜੀ ਦੀ ਰਿਕਾਰਡਿੰਗ।
ਠੀਕ ਹੈ ਸਰ।
ਤੇ ਮੈਂ ਕਿਹਾ ਕਿੰਨੇ ਕੁ ਵਜੇ ਮਿਲੋਗੇ ਤੁਸੀਂ ਅੱਜ?
ਸਰ ਬਾਰਾਂ ਕੁ ਵਜੇ ਜੀ।
ਬਾਰਾਂ ਪਹਿਲਾਂ ਨਹੀਂ ਪ੍ਰੋਗਰਾਮ ਬਣਦਾ, ਕਿਉਂਕਿ ਮੈਂ ਨਿਕਲਣਾ ਸੀ ਘਰੋਂ ਦੀ।
ਤੁਸੀਂ ਬ-
ਮੈਂ ਨਾ ਐਕਚੁਅਲ ਹੁਣ ਜਾਣਾ ਬੱਚੇ ਦੇ ਸਕੂਲ ਦਸ ਮਿੰਟ ਵਾਸਤੇ ਵਾਈਫ ਨੂੰ ਲੈ ਕੇ, ਜੇ ਤਾਂ ਹੁਣ ਅਵੇਲੇਬਲ ਹੋ।
ਅੱਛਾ। ਨਹੀਂ ਨਹੀਂ ਸਰ, ਹੁਣ ਤਾਂ ਨਹੀਂ ਸਰ, ਹਲੇ ਤਾਂ ਰੈਡੀ ਨਹੀਂ ਹੋਏ ਘਰ ਹੀ।
ਹਜੇ ਘਰੇ ਹੀ ਹੋ?
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਮੈਂ ਤੁਹਾਨੂੰ ਕਾਲ ਕਰਦਾ।
ਬਾਰਾਂ ਕੁ ਵਜੇ ਮਿਲਦੇ ਫਿਰ, ਠੀਕ ਹੈ।
ਠੀਕ ਹੈ ਜੀ। ਸਰ ਨਮਸਕਾਰ ਜੀ।
ਸਰ ਕੀ ਹਾਲ ਹੈ ਜੀ?
ਠੀਕ ਹੈ ਸਰ।
ਤੇ ਮੈਂ ਕਿਹਾ ਕਿੰਨੇ ਕੁ ਵਜੇ ਮਿਲੋਗੇ ਤੁਸੀਂ ਅੱਜ?
ਸਰ ਬਾਰਾਂ ਕੁ ਵਜੇ ਜੀ।
ਬਾਰਾਂ ਪਹਿਲਾਂ ਨਹੀਂ ਪ੍ਰੋਗਰਾਮ ਬਣਦਾ, ਕਿਉਂਕਿ ਮੈਂ ਨਿਕਲਣਾ ਸੀ ਘਰੋਂ ਦੀ।
ਚਲੋ ਇਹ ਤਾਂ ਹਿਤੇਸ਼ ਜੀ ਹੋ ਗਏ ਤੁਸੀਂ ਕਹਿ ਰਹੇ ਹੋ।
ਹਾਂਜੀ।
ਤੇ ਹੋਰ ਕੌਣ ਸੀਗੇ ਇਨਵੋਲਵ?
ਹੋਰ ਉਹਦੇ ਵਿੱਚ ਸੀਗਾ ਜੀ ਪਾਰੁਲ ਮਲਹੋਤਰਾ, ਜੋ ਕਿ ਪੇਮੈਂਟ ਕਲੈਕਸ਼ਨ ਦਾ ਕੰਮ ਸਾਰਾ ਹੀ ਪਾਰੁਲ ਮਲਹੋਤਰਾ ਕਰਦਾ ਹੈ, ਜਿਹਦੇ ਕੋਲ ਇਨੋਵਾ ਗੱਡੀ ਹੈ ਟ੍ਰਿਪਲ ਏਟ ਥ੍ਰੀ।
ਜੀ। ਜੀ। ਜੀ, ਉਹ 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 ਕਲੈਕਸ਼ਨ ਕਰਦੇ ਸੀ ਇਹਨਾਂ ਦੇ ਬਿਹਾਫ?
ਹਾਂਜੀ। ਜਿੰਨੀ ਪੇਮੈਂਟ ਦੀ ਕਲੈਕਸ਼ਨ ਸੀਗੀ, ਮੇਰੇ ਕੋਲੋਂ ਜਿੰਨੀ ਪੇਮੈਂਟ ਲੈ ਕੇ ਗਏ ਸਾਰੀ ਉਹ ਲੈ ਕੇ ਗਏ ਜਿੰਨ ਠੀਕ ਹੈ।
ਹਾਂ। ਜੀ ਜੀ, ਇਹਦਾ ਵੀ ਕੋਈ ਪ੍ਰੂਫ ਹੈਗਾ?
ਤੇ ਇਹਨਾਂ ਦਾ ਪ੍ਰੂਫ ਇਹ ਵਾ ਕਿ ਜਿੰਨੀ ਵੀ ਆ ਅਮਨ ਜੀ, ਜੋ ਕਿ ਇਹਨਾਂ ਦੇ ਜੀਜਾ ਜੀਜਾ ਹੈ, ਉਹਨਾਂ ਨੇ ਦੇਖੋ ਸੈਂਡ ਕੀਤੀ
ਜੀ। ਜੀ।
ਇਹ ਤਾਂ ਕੋ ਤੁਸੀਂ ਦੇਖੋ ਨਾ, ਉਹ ਆਉਂਦਾ ਨਾ ਹੈਲਦੀ ਜਿਹਾ ਮੁੰਡਾ ਆਉਂਦਾ ਹੁੰਦਾ ਇੱਕ, ਤੁਹਾਡੇ ਕੋਲ ਇੱਕ ਅੱਗੇ ਪੇਮੈਂਟ ਲੈ ਕੇ ਆਪਾਂ।
ਰਿਕਾਰਡਿੰਗ।
ਤੁਸੀਂ ਨਾਮ ਦੱਸੋ ਕੀ ਹੈ ਯਾਰ ਉਹਦਾ?
ਪਾਰੁਲ, ਪਾਰੁਲ ਨਾਮ ਹੋਊਗਾ। ਉਹਨੂੰ ਚੈੱਕ ਦਿਓ।
ਪਤਾ ਨਹੀਂ, ਨਾਮ ਦੱਸ, ਨਾਮ ਦੱਸੋਗਾ ਨਾ ਆਪਣਾ ਉਹ?
ਹਾਂ ਹਾਂ, ਨਾਮ ਦੱਸੋ, ਉਹਨੂੰ ਚੈੱਕ ਫੜਾ ਦਿਓ।
ਆਣਾ ਕਿੰਨੀ ਦੇਰ ਤੱਕ ਆਉਣਾ?
ਹੁਣੇ ਬਸ ਦਸ ਕੁ ਮਿੰਟ ਤੱਕ।
ਬਸ ਠੀਕ ਹੈ।
ਜੀ, ਇਹ ਕਿਹਦੇ ਚੈੱਕ ਫੜਾਉਣ ਦੀ ਗੱਲ ਹੋ ਰਹੀ ਹੈ ਸਰ?
ਇਹ ਕਿ ਜਿੱਦਾਂ ਕੋਈ ਸਿਕਿਉਰਿਟੀ ਦੇ ਚੈੱਕ ਜਿਹੜੇ ਲੈਣੇ ਹੁੰਦੇ ਆ ਇਹਨਾਂ ਨੇ ਮੇਰੇ ਤੋਂ, ਉਹ ਸਿਕਿਉਰਿਟੀ ਚੈੱਕ ਲੈਣ ਵਾਸਤੇ ਇਹਨਾਂ ਨੇ ਪਾਰੁਲ ਜੀ ਨੂੰ ਭੇਜਿਆ ਸੀਗਾ।
ਜੀ ਜੀ। ਜੀ।
ਤੇ ਪਲੱਸ ਮੇਰੇ ਤੋਂ ਜਿਹੜੇ ਪੇਮੈਂਟਾਂ, ਜਿੰਨੇ ਪੇਮੈਂਟਾਂ ਮੰਗਾਦੇ, ਕਦੇ ਪੰਜ ਲੱਖ ਦੇ ਦਿਓ, ਕਦੇ ਦਸ ਲੱਖ ਦੇ ਦਿਓ, ਕਦੇ ਅੱਠ ਲੱਖ ਦੇ ਦਿਓ, ਕਦੇ ਸੱਤ ਲੱਖ ਦੇ ਦਿਓ, ਕਦੇ ਬਾਰਾਂ ਲੱਖ ਦੇ ਦਿਓ, ਕਦੇ ਪੰਦਰਾਂ ਲੱਖ, ਉਹ ਪੇਮੈਂਟਾਂ ਸਾਰੀਆਂ ਨੱਬੇ ਪਰਸੈਂਟ ਪੇਮੈਂਟਾਂ ਪਾਰੁਲ ਮਲਹੋਤਰਾ ਕਲੈਕਟ ਕਰਦਾ ਹੈ।
ਜੀ। ਜੀ।
ਤੇ ਇਨ ਕੇਸ ਜਦੋਂ ਪਾਰੁਲ ਮਲਹੋਤਰਾ ਜਾਂ ਅਮਨ ਕੁਮਾਰ ਜਾਂ ਹਿਤੇਸ਼ ਅਵੇਲੇਬਲ ਨਹੀਂ ਹੁੰਦੇ, ਤਾਂ ਫਿਰ ਇਹਨਾਂ ਦੀ ਇੱਕ ਲੇਡੀ ਆ ਨੇਹਾ, ਜੋ ਕਿ ਜਿੱਥੇ ਤੱਕ ਮੇਰੀ ਉਮੀਦ ਆ ਉਹ ਅਮਨ ਚਾਵਲਾ ਦੀ ਵਾਈਫ ਆ, ਉਹ ਵੀ ਪੇਮੈਂਟਾਂ ਕਲੈਕਟ ਕਰਦੀਆਂ ਨੇ।
ਜੀ। ਜੀ। ਜੀ।
ਤੇ ਮੈਂ ਅਮਨ ਜੀ ਨੇ ਮੈਨੂੰ ਉਹਨਾਂ ਦਾ ਅਕਾਊਂਟ ਨੰਬਰ, ਮੋਬਾਈਲ ਨੰਬਰ ਤੇ ਚੈੱਕ ਦੀ ਡਿਟੇਲ ਵੀ ਸੈਂਡ ਕੀਤੀ ਸੀ।
ਹੂੰ।
ਮੈਂ ਕੁਝ ਪੇਮੈਂਟਾਂ ਉਹਨਾਂ ਦੇ ਅਕਾਊਂਟ 'ਚ ਵੀ ਟ੍ਰਾਂਸਫਰ ਕੀਤੀਆਂ ਨੇ।
ਜੀ, ਤੇ ਟੋਟਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਕਿ ਕਿੰਨੇ ਕੁ ਦਾ ਤੁਹਾਨੂੰ ਲਾਸ ਹੋ ਚੁੱਕਾ?
ਜਿਹੜਾ ਟੋਟਲ ਮਿਲਾ ਕੇ ਮੈਨੂੰ ਕਰੋੜਾਂ ਰੁਪਏ ਦੇ ਵਿੱਚ ਲੋਸ ਹੋ ਚੁੱਕਾ ਹੈ।
ਜੀ।
ਤੇ ਅੱਜ ਮੈਂ ਆਮ ਜਨਤਾ ਦੇ ਮੂਹਰੇ ਪੇਸ਼ ਹੋ ਕੇ ਇਹ ਕਹਿਣਾ ਚਾਹੁੰਦਾ ਕਿ ਮੇਰੇ ਨਾਲ ਜੋ ਹੋਇਆ ਕੋਈ ਗੱਲ ਨਹੀਂ, ਮੇਰੇ ਨਾਲ ਜੋ ਹੋਣਾ ਸੀਗਾ ਮੇਰੇ ਮੁਕੱਦਰਾਂ ਸੀਗਾ।
ਹੂੰ
ਜ਼ਿੰਦਗੀ ਦੇ ਚਾਰ ਪੰਜ ਮਹੀਨਿਆਂ 'ਚ ਇਹਨਾਂ ਨੇ ਮੈਨੂੰ ਕਿੱਥੋਂ ਦੀ ਕਿੱਥੇ ਲਿਆਤਾ, ਪਰ ਮੈਂ ਜੋ ਮੇਰੇ ਨਾਲ ਹੋਇਆ, ਮੈਂ ਨਹੀਂ ਚਾਹੁੰਦਾ ਲੁਧਿਆਣੇ ਸ਼ਹਿਰ ਦੀ ਬਾਕੀ ਜਨਤਾ ਨਾਲ ਵੀ ਇਹ ਕੁਝ ਹੋਵੇ।
ਜੀ ਜੀ
ਇਸ ਕਰਕੇ ਮੈਂ ਤੁਹਾਡੇ ਸਾਹਮਣੇ, ਸਾਰਿਆਂ ਸਾਹਮਣੇ ਪੇਸ਼ ਹੋ ਕੇ ਇਹਨਾਂ ਦੀ ਸੱਚਾਈ ਪੇਸ਼ ਕਰਨਾ ਚਾਹੁੰਦਾ ਹਾਂ।
ਜੀ ਮੈਂ ਇਹ ਪੁੱਛਣਾ ਚਾਹ ਰਿਹਾ ਕਿ ਜਿੰਨਾ ਤੁਹਾਡੇ ਕੋਲ ਇੰਨੇ ਪ੍ਰੂਫ ਹੈ, ਸਾਰਾ ਕੁਝ ਹੈ, ਔਰ ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਤੇਈ ਚ ਤੁਹਾਡੇ ਨਾਲ ਇਹ ਚੀਜ਼ਾਂ ਵਾਪਰੀਆਂ, ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਅਧਿਕਾਰੀਆਂ ਕੋਲ ਕੋਈ, ਦੇਖੋ ਬੰਦੇ ਨਾਲ ਠੱਗੀ ਹੁੰਦੀ ਹੈ, ਬੰਦਾ ਪੁਲਿਸ ਕੋਲ ਜਾਂਦਾ ਕਿ ਮੇਰੇ ਨਾਲ ਠੱਗੀ ਹੋਈ ਹੈ ਜੀ, ਤੁਸੀਂ ਗਏ, ਅਪਰੋਚ ਕੀਤਾ?
ਹਾਂਜੀ ਜੀ, ਸਭ ਤੋਂ ਪਹਿਲਾਂ ਮੈਂ ਗਿਆ ਸੀਗਾ ਜੀ ਡੀ ਡੀਜੀਪੀ ਸੱਤ ਪੰਜ ਦੋ ਹਜ਼ਾਰ ਚੌਵੀ ਨੂੰ।
ਅੱਛਾ ਜੀ।
ਆ ਰਹੀ ਉਹਨਾਂ ਦੀ ਰਿਪੋਰਟ।
ਜੀ।
ਉਹਨਾਂ ਦੀ ਰਿਪੋਰਟ ਦੇ ਵਿੱਚ ਇਹਨਾਂ ਨੇ ਲਿਖਤਾ ਕਿ ਇਹਨਾਂ ਦਾ ਦੀਵਾਨੀ ਮੈਟਰ ਆ, ਪੈਸੇ ਦਾ ਲੈਣ ਦੇਣ ਆ।
ਜੀ।
ਠੀਕ ਹੈ, ਇਹ ਉਹਨਾਂ ਨੇ ਰਿਪੋਰਟ ਬਣਾਤੀ।
ਜੀ।
ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਗਿਆਰਾਂ ਬਾਈ ਛੇ ਦੋ ਹਜ਼ਾਰ ਚੌਵੀ ਨੂੰ ਸੀਪੀ ਸਾਹਿਬ ਨੂੰ ਇੱਕ ਹੋਰ ਲੈਟਰ ਦਿੱਤੀ ਜੀ, ਆਹੀ ਕੰਪਲੇਂਟ ਦੀ, ਭਾਈ ਇਹਨਾਂ ਦੀ ਜੋ ਮੈਂ ਐਵੀਡੈਂਸ ਕਰਾਏ ਉਹ ਚੈੱਕ ਕੀਤੇ ਜਾਣ।
ਜੀ ਜੀ ਜੀ।
ਉਹਦੇ ਵਿੱਚ ਵੀ ਇਹਨਾਂ ਨੇ ਇਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਤੇ ਉਹਨਾਂ ਨੇ ਜੋ ਰਿਪੋਰਟ ਦੇ ਵਿੱਚ ਲਿਖਿਆ ਹੈ, ਪਹਿਲੀ ਧਿਰ ਅਮਿਤ ਬੱਸੀ ਵੱਲੋਂ ਪੇਸ਼ ਕੀਤੇ ਗਏ ਦਸਤਾਵੇਜ਼ ਦੱਸੇ ਗਏ ਆ ਤੇ ਦੂਜੀ ਧਿਰ ਵੱਲੋਂ ਪੇਸ਼ ਕੀਤੇ ਗਏ ਦਸਤਾਵੇਜ਼ ਕੋਈ ਨਹੀਂ।
ਜੀ। ਹੂੰ
ਆਹ ਰਿਪੋਰਟ ਨੂੰ ਵੀ ਆਹ ਪਈ ਆ ਜੀ।
ਜੀ।
ਤੀਜੀ ਰਿਪੋਰਟ ਜੋ ਕਿ ਮੈਂ ਗਿਆਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਆਪਣੇ ਮਾਨਯੋਗ ਡੀਜੀਪੀ ਸਾਹਿਬ ਈਸ਼ਵਰ ਸਿੰਘ ਨੂੰ ਮਾਰਕ ਕੀਤੀ ਸੀਗੀ, ਉਹਨਾਂ ਨੇ ਸਾਡੇ ਲੁਧਿਆਣਾ ਦੇ ਸੀਪੀ ਸਾਹਿਬ ਨੂੰ ਮਾਰਕ ਕੀਤੀ ਸੀ ਤੇ ਉਹਨਾਂ ਨੇ ਏਡੀਸੀਪੀ ਆਪਰੇਸ਼ਨ ਨੂੰ ਮਾਰਕ ਕੀਤੀ ਆ।
ਹੂੰ ਜੀ।
ਆ ਰਹੀ ਜੀ ਉਹਦੀ ਵੀ ਰਿਪੋਰਟ। ਇਹ ਤਿੰਨੋਂ ਰਿਪੋਰਟਾਂ ਦੇ ਵਿੱਚ ਮੇਰੀ chat detail, idea, WhatsApp, bank account, bank entries ਸਾਰਾ ਕੁਝ ਇਨਵੋਲਵ ਨੇ। ਤੇ ਆਹ ਤੀਜੀ ਰਿਪੋਰਟ ਜੋ ਕਿ ਮੈਨੂੰ ਤੇਈ ਅੱਠ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਆਹ ਕਹਿ ਕੇ ਕਰਤੀ ਕਿ ਤੁਹਾਡੀ ਮਲਟੀਪਲ ਇਨਕੁਆਇਰੀਜ਼ ਨੇ, ਅਸੀਂ ਇਸ ਕਰਕੇ ਤੁਹਾਡੀ ਫਾਈਲ ਕਲੋਜ਼ ਕਰ ਰਹੇ ਹਾਂ।
ਜੀ।
ਉਹਦੇ ਵਿੱਚ ਵੀ ਇਹਨਾਂ ਨੇ ਦੂਜੀ ਪਾਰਟੀ ਨੇ ਕੋਈ ਸਬੂਤ ਨਹੀਂ ਦਿੱਤੇ ਤੇ ਨਾ ਇਹਨਾਂ ਨੇ ਮੇਰੇ ਵੱਲੋਂ ਦਿੱਤੇ ਹੋਏ ਕਾਗਜ਼, WhatsApp chat ਕਿਸੇ ਨੂੰ ਵੈਰੀਫਾਈ ਕੀਤਾ ਹੈ।
ਹੂੰ ਤੇ ਆ ਜਿਹੜੀਆਂ ਤਿੰਨ ਤਿੰਨ ਵਾਰੀ ਤੁਸੀਂ ਪੁਲਿਸ ਦੇ ਕੋਲ ਗਏ, ਇਸ ਦੌਰਾਨ ਇਹਨਾਂ ਨੇ ਤੁਹਾਨੂੰ ਅਪਰੋਚ ਨਹੀਂ ਕੀਤਾ?
ਇਹਨਾਂ ਨੇ ਕੋਈ ਅਪਰੋਚ ਨਹੀਂ ਕੀਤਾ, ਉਲਟਾ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਨੇ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਕਿਸੇ ਮੰਤਰੀ ਕੋਲ, ਸੰਤਰੀ ਕੋਲ, ਸੀਪੀ ਕੋਲ, ਡੀਜੀਪੀ ਕੋਲ, ਸਾਡੀ ਲੁਧਿਆਣਾ ਤੋਂ ਲੈ ਕੇ ਚੰਡੀਗੜ੍ਹ ਤੱਕ ਬਹੁਤ ਉੱਪਰਲੇ ਲੈਵਲ ਤੱਕ ਅਪਰੋਚ ਹੈ।
ਹੂੰ ਜੀ।
ਠੀਕ ਹੈ, ਇਸ ਕਰਕੇ ਤੁਹਾਡਾ ਕੋਈ ਕੁਝ ਨਹੀਂ ਕਰ ਸਕਦਾ। ਹੁਣ ਮੈਨੂੰ ਨਹੀਂ ਪਤਾ ਇਹਦੇ ਵਿੱਚ ਪੁਲਿਸ ਮਹਿਕਮੇ ਦੀ ਕੀ ਮਜਬੂਰੀ ਹੈ ਜੋ ਕਿ ਉਹਨਾਂ ਨੇ ਮੇਰੀ ਫਾਈਲ ਨੂੰ ਸਟੱਡੀ ਨਹੀਂ ਕੀਤਾ।
ਜੀ। ਤੁਸੀਂ ਮੰਗ ਕੀ ਕੀਤੀ ਸੀ ਪੁਲਿਸ ਮਹਿਕਮੇ?
ਪਾਰੁਲ ਮੰਗ ਸਿਰਫ ਅਸੀਂ ਇਹ ਕੀਤੀ ਸੀ ਕਿ ਸਾਡੇ ਨਾਲ ਜੋ ਹੋਇਆ ਸੋ ਹੋਇਆ, ਅਸੀਂ ਪੈਸੇ ਦੀ ਮੰਗ ਨਹੀਂ ਕਰਦੇ। ਅਸੀਂ ਸਿਰਫ ਇਹ ਚਾਹੁੰਦੇ ਹਾਂ ਜੋ ਸਾਡੇ ਨਾਲ ਹੋਇਆ ਅੱਜ ਤੋਂ ਬਾਅਦ ਅੱਗੇ ਕਿਸੇ ਜਨਤਾ ਨਾਲ ਨਾ ਹੋਵੇ, ਇਸ ਕਰਕੇ ਇਹਨਾਂ ਦੀ ਇਨਕੁਆਇਰੀ ਕੀਤੀ ਕੀਤੀ ਜਾਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਸੋ ਤੁਹਾਡੇ ਹਿਸਾਬ ਨਾਲ ਕਿ ਕਿਸੇ ਵੀ ਇੰਨੇ ਵੱਡੇ ਵੱਡੇ ਅਧਿਕਾਰੀਆਂ ਤੱਕ ਤੁਸੀਂ ਪਹੁੰਚੇ ਤੇ ਕਿਤੇ ਵੀ ਇਹਨਾਂ ਮਤਲਬ ਤੁਹਾਡੀ ਸੁਣਵਾਈ ਨਹੀਂ ਹੋ ਪਾਈ, ਸਭ ਨੇ ਉਲਟਾ ਤੁਹਾਨੂੰ ਹੀ ਕਲਪਰੇਟ ਕਹਿਤਾ?
ਹਾਂਜੀ, ਨਹੀਂ, ਉਹਨਾਂ ਨੇ ਸਾਨੂੰ ਆਹ ਕਿਹਾ ਕਿ ਤੁਹਾਡੀ ਮਲਟੀਪਲ ਕੁਐਰੀ ਕਰਕੇ ਕੇਸ ਬੰਦ ਕਰਤਾ ਵਾ, ਬਸ, ਹੋਰ ਸਾਨੂੰ ਕੋਈ ਇਨਕੁਆਇਰੀ ਨਹੀਂ।
ਹੂੰ ਜੀ ਜੀ ਜੀ
ਜਦੋਂ ਅਸੀਂ ਰਿਪੋਰਟਾਂ ਪੜ੍ਹਦੇ ਹਾਂ, ਰਿਪੋਰਟਾਂ ਦੇ ਵਿੱਚ ਸਿਰਫ ਤੇ ਸਿਰਫ ਸਾਡੇ ਹੀ ਐਵੀਡੈਂਸ ਲੱਗੇ ਨੇ, ਉਹਨਾਂ ਵੱਲੋਂ ਦਿੱਤਾ ਗਿਆ ਇੱਕ ਸਿੰਗਲ ਐਵੀਡੈਂਸ ਵੀ ਨਹੀਂ ਹੈ।
ਜੀ। ਤੁਸੀਂ ਪਰ ਆਪਣੇ ਐਵੀਡੈਂਸ ਦਿੱਤੇ ਸੀ ਪੁਲਿਸ ਨੂੰ?
ਆ ਸਰ, ਸਾਰੇ ਆਰਟੀਆਈ ਰਿਪੋਰਟ ਦੇ ਵਿੱਚ ਲੱਗੇ ਹੋਏ ਨੇ।
ਜੀ।
ਆਹ ਇੱਕ ਸੌ ਦਸ ਪੇਜਾਂ ਦੀ ਆਰਟੀਆਈ ਰਿਪੋਰਟ ਆ, ਜਿਹਦੇ ਵਿੱਚ ਇੱਕ ਸੌ ਦਸ ਵਿੱਚੋਂ ਪੰਜ ਪੇਜ ਪੰਜਾਬ ਪੁਲਿਸ ਦੇ ਨੇ, ਬਾਕੀ ਤਿੰਨ ਚਾਰ ਬਿਆਨ ਦੇ ਪੇਜ ਨੇ ਸੈਕੰਡ ਪਾਰਟੀ ਦੇ, ਬਾਕੀ ਸੌ ਦੇ ਸੌ ਪੇਜ ਅਮਿਤ ਬੱਸੀ ਦੇ ਨੇ, ਜਿਹੜੇ ਐਵੀਡੈਂਸ ਨੇ ਸਾਰੇ।
ਜੀ। ਹੂੰ ਜੀ। ਜੀ, ਤੁਸੀਂ ਕਿੱਦਾਂ ਦੇ ਐਵੀਡੈਂਸ ਦਿੱਤੇ ਸੀ ਇਹਨੂੰ?
ਮੈਂ ਇਹਦੇ ਵਿੱਚ ਇਹਨਾਂ ਨੂੰ ਐਵੀਡੈਂਸ ਦਿੱਤੇ ਸੀਗੇ ਆਪਣੀ ਬੈਂਕ ਸਟੇਟਮੈਂਟ, ਜਿੱਥੋਂ ਮੈਂ ਪੇਮੈਂਟ ਇਹਨਾਂ ਦੇ ਖਾਤੇ ਟ੍ਰਾਂਸਫਰ ਕੀਤੀ ਆ, ਇਹਨਾਂ ਦੀ ਚੈਟ ਡਿਟੇਲ ਜਿੱਥੇ ਇਹ ਮੈਨੂੰ ਆਈਡੀਆ ਸੈਂਡ ਕਰਦੇ ਨੇ, ਜਿੱਥੇ ਮੈਨੂੰ ਦੱਸਦੇ ਪਏ ਨੇ ਸੋਮਵਾਰ ਨੂੰ ਮਾਰਕੀਟ ਫਲਾਨੀ ਜਗ੍ਹਾ ਚੱਲਣੀ ਆ, ਬੰਦ ਹੋਣੀ ਆ, ਇੰਨਾ ਸੋਨਾ ਖਰੀਦ ਲਿਆ, ਇੰਨਾ ਸੋਨਾ।
ਹੂੰ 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 ਮਤਲਬ ਇਹ ਗਾਈਡ ਕਰਦੇ ਸੀ ਤੁਹਾਨੂੰ? ਇਹਦੇ ਕੋਈ ਪ੍ਰੂਫ ਹੈਗੇ ਹੈ?
ਇਹ ਹਾਂਜੀ ਸਰ।
ਤੁਸੀਂ ਤਾਂ ਕਲੇਮ ਕਰ ਰਹੇ ਹੋ, ਅਗਲਾ ਸਾਨੂੰ ਕਵੇ ਕਿੱਦਾਂ ਦੇ ਪ੍ਰੂਫ ਹੈਗੇ ਆ?
ਸਰ ਇਹਨਾਂ ਦੇ ਪ੍ਰੂਫ ਇਹ ਵਾ ਜੀ, ਇਹ ਮੈਨੂੰ ਪੂਰੀ ਦੀ ਪੂਰੀ ਡਿਟੇਲ ਜਿੰਨੀਆਂ ਇਹਨਾਂ ਨੇ ਮੈਨੂੰ ਆਈਡੀਆ ਸੈਂਡ ਕੀਤੀ ਆ, ਹਿਤੇਸ਼ ਮਲਿਕ ਤੇ ਅਮਨ ਚਾਵਲਾ ਨੇ ਮੈਨੂੰ ਵਾਇਆ WhatsApp idea send ਕੀਤੀਆਂ ਨੇ।
ਉਹ ਦਿਖਾ ਸਕਦੇ ਹੋ ਪ੍ਰੂਫ ਸਰ?
ਹਾਂਜੀ ਸਰ।
ਤੇ ਇਹ ਵਾਇਆ WhatsApp ਤੇ ਉਦੋਂ ਤੁਹਾਡੇ ਕੋਲ ਮਤਲਬ ਤੁਸੀਂ ਇਹ ਜਦੋਂ ਗੱਲ ਕਰਦੇ ਸੀ, ਸੇਫਰ ਸਾਈਡ ਇਹਨਾਂ ਦੀ ਰਿਕਾਰਡਿੰਗ ਕਰਦੇ ਸੀ ਜਿੱਦਾਂ ਤੁਸੀਂ ਸੁਣਾ ਰਹੇ ਹੋ, ਜਾਂ ਵੈਸੇ ਮਤਲਬ ਤੁਹਾਨੂੰ ਡਾਊਟ ਹੋ ਗਿਆ ਸੀ ਕਿ ਕਿਤੇ?
ਸਰ, ਇਹ ਸੇਫ ਸਾਈਡ ਵਾਸਤੇ ਵੀ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਸਾਰਾ ਲੈਣ ਦੇਣ ਕੈਸ਼ ਦੇ ਵਿੱਚ ਕਰਦੇ ਸੀਗੇ, ਜੋ ਕਿ ਹਿਤੇ
ਜੀ। ਅੱਛਾ, ਜਿੰਨਾ ਵੀ ਕੈਸ਼ ਸਾਰਾ ਲੈਣ ਦੇਣ ਕੈਸ਼ 'ਚ ਹੋਇਆ।
ਜੋ ਕਿ ਹਿਤੇਸ਼ ਮਲਿਕ ਔਰ ਅਮਨ ਚਾਵਲਾ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ ਹੈ ਕਿ ਜਦੋਂ ਮੈਂ ਇਹਨਾਂ ਕੋਲ ਗਿਆ ਸੀਗਾ, ਮੈਂ ਇਹਨਾਂ ਨੂੰ ਪੁੱਛਿਆ ਸੀਗਾ ਤੁਸੀਂ ਜਿਹੜਾ ਮੇਰਾ ਆਹ ਸੋਨੇ ਚਾਂਦੀ ਦਾ ਕੰਮ ਕਰਨਾ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਕੀ ਪੇਪਰ ਦੇਣੇ ਆ?
ਹੂੰ ਜੀ ਹੂੰ ਜੀ
ਇਹਨਾਂ ਨੇ ਮੈਨੂੰ ਕਿਹਾ ਤੁਸੀਂ ਕੋਈ ਪੇਪਰ ਨਹੀਂ ਦੇਣਾ ਹੈਗਾ, ਤੁਸੀਂ ਸਿਰਫ ਸਾਨੂੰ ਕੈਸ਼ ਦੇ ਕੇ ਜਾਣਾ ਹੈ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਜਿਹੜੀ ਪੇਮੈਂਟ ਮੋਡ ਪੇਮੈਂਟ ਮੋਡ ਮਤਲਬ ਮੇਰੇ ਤੋਂ ਪੇਮੈਂਟ ਕਿੱਦਾਂ ਲੈਣੀ ਹੈ? ਇਹਨਾਂ ਨੇ ਕਿਹਾ ਸਾਰੀ ਦੀ ਸਾਰੀ ਪੇਮੈਂਟ ਕੈਸ਼ ਲੈਣੀ ਹੈ, ਜੋ ਕਿ ਮੇਰੇ ਕੋਲ ਰਿਕਾਰਡਿੰਗ ਮੈਂ ਪੇਸ਼ ਵੀ ਕਰ ਸਕਦਾ।
ਹੂੰ ਹੂੰ ਸਰ, ਮੈਂ ਇੱਕ ਤਾਂ ਚੈਟ ਦਿਖਾ ਦਿੱਤੋ ਤੇ ਮੈਂ ਦੂਜੇ ਪਾਸੇ ਪੁੱਛਣਾ ਚਾਹਾਂਗਾ, ਬੱਸੀ ਸਾਹਿਬ, ਤੁਸੀਂ ਕਰਦੇ ਕੀ ਹੋ ਪ੍ਰੋਫੈਸ਼ਨਲ?
ਮੈਂ ਪ੍ਰੋਫੈਸ਼ਨਲੀ ਅਕਾਊਂਟਸ ਕਰਦਾ ਜੀ।
ਜੀ, ਅਕਾਊਂਟਸ ਕਰਦੇ ਹੋ ਤੇ ਤੁਸੀਂ ਅਕਾਊਂਟਸ ਦੇ ਧਨੀ ਹੋ, ਮਤਲਬ ਪ੍ਰੋਫੈਸ਼ਨਲ ਹੋ, ਤੇ ਤੁਸੀਂ ਖੁਦ ਇੱਕ ਟੈਕਸ ਲੋਕਾਂ ਨੂੰ ਗਾਈਡ ਕਰਦੇ ਹੋ ਔਰ ਖੁਦ ਤੁਸੀਂ ਕੈਸ਼ ਦੇ ਵਿੱਚ ਟ੍ਰਾਂਜੈਕਸ਼ਨ ਕਰ ਰਹੇ ਹੋ, ਤੁਹਾਨੂੰ ਨਹੀਂ ਪਤਾ ਲੱਗਿਆ ਕਿ ਇਹ ਇਹ ਕੰਮ ਗਲਤ ਹੈ?
ਹਾਂਜੀ ਹਾਂਜੀ ਹਾਂਜੀ। ਉਸ ਨਹੀਂ ਸਰ, ਉਸ ਉਸ ਦਾ ਵੀ ਇੱਕ ਰੀਜ਼ਨ ਆ।
ਜੀ
ਸਾਡੀ ਪੂਰੀ ਜਿਹੜੀ ਜ਼ਿੰਦਗੀ ਹੈ ਇੱਕ ਰਿਲੇਸ਼ਨ ਦੇ ਉੱਤੇ ਬਣੀ ਹੋਈ ਆ।
ਜੀ
ਦੀਪਕ ਵਰਮਾ, ਉਹਨਾਂ ਦੀ ਵਾਈਫ ਸ਼ਿਖਾ ਵਰਮਾ ਨਾਲ ਮੇਰਾ ਔਰ ਮੇਰੀ ਵਾਈਫ ਦਾ ਪੰਜ ਸੱਤ ਸਾਲ ਪੁਰਾਣਾ ਰਿਲੇਸ਼ਨ ਸੀਗਾ।
ਹੂੰ
ਦੀਪਕ ਵਰਮਾ ਜੋ ਕਿ ਮੇਰੀ ਵਾਈਫ ਨੂੰ ਆਪਣੀ ਭੈਣ ਕਹਿੰਦਾ ਸੀਗਾ ਕਿ ਇਹ ਮੇਰੀ ਭੈਣ ਹੈ, ਉਸ ਰਿਲੇਸ਼ਨ ਦੇ ਬੇਸ ਤੇ ਇਹਨਾਂ ਨੇ ਕਿਹਾ ਤੁਸੀਂ ਮੇਰੇ ਕਹੇ ਤੇ ਆ ਇਨਵੈਸਟਮੈਂਟ ਅਮਨ ਚਾਵਲਾ, ਹਿਤੇਸ਼ ਮਲਿਕ ਦੇ ਉੱਤੇ ਵਿਸ਼ਵਾਸ ਕਰੋ, ਪੈਸੇ ਦੇ ਦਿਓ, ਕੱਲ੍ਹ ਨੂੰ ਪੈਸੇ ਕੁਛ ਹੁੰਦੇ ਆ ਉਹਦੀ ਜ਼ਿੰਮੇਵਾਰੀ ਮੇਰੀ ਆ, ਤੁਹਾਡੇ ਪੈਸੇ ਮੇਰੇ ਕੋਲ ਸੇਫ ਪਏ ਨੇ।
ਹੂੰ ਹੂੰ
ਮੈਂ ਬਾਜ਼ਾਰ ਦੇ ਸਰਾਫਾ ਬਾਜ਼ਾਰ ਦੇ ਚਾਲੀ ਬੰਦਿਆਂ ਨੂੰ ਵੀ ਇਹਨਾਂ ਨਾਲ ਕੰਮ ਤੇ ਲਗਾਇਆ ਹੈ, ਹਜੇ ਤੱਕ ਬਾਜ਼ਾਰੋਂ ਮੈਨੂੰ ਕੋਈ ਕੰਪਲੇਂਟ ਨਹੀਂ ਆਈ। ਇਸ ਕਰਕੇ ਦੇਖੋ, ਇੱਕ ਆਮ ਬੰਦਾ ਵਾ ਰਿਲੇਸ਼ਨ ਔਰ ਵਿਸ਼ਵਾਸ ਤੇ ਹੀ ਚੱਲਦਾ ਵਾ, ਕਿਉਂਕਿ ਕੋਈ ਦੋ ਚਾਰ ਪੰਜ ਮਹੀਨੇ ਦਾ ਵਿਸ਼ਵਾਸ ਨਹੀਂ ਸੀਗਾ, ਜ਼ਿੰਦਗੀ ਦੇ ਛੇ ਤੋਂ ਸੱਤ ਸਾਲਾਂ ਦਾ ਰਿਲੇਸ਼ਨ ਸੀਗਾ ਸਾਡਾ ਉਹਨਾਂ ਨਾਲ।
ਜੀ ਹੂੰ ਜੀ। ਚੈਟ ਵਗੈਰਾ ਦਿਖਾ ਸਕਦੇ?
ਆ ਰਹੀ ਜੀ ਅਮਨ ਚਾਵਲਾ ਦੀ ਚੈਟ, ਜਿਨ੍ਹਾਂ ਵਿੱਚ ਆ ਦੇਖੋ ਮੈਨੂੰ ਡੈਮੋ ਆਈਡੀ ਸੈਂਡ ਕਰਦੇ ਪਏ ਨੇ।
ਜੀ ਜੀ
ਆ ਬਾਕੀ ਸਾਰੀ ਚੈਟ ਆ, ਤਾਂ ਜਿੰਨੀਆਂ ਇਹਨਾਂ ਨੇ ਪੰਜ ਤੋਂ ਛੇ ਆਈਡੀਆ ਸੈਂਡ ਕੀਤੀਆਂ ਵਾ, ਇਹ ਸਾਰੀਆਂ ਹੀ ਅਮਨ ਚਾਵਲਾ ਵੱਲੋਂ ਸੈਂਡ ਹੋਈਆਂ ਪਈਆਂ ਨੇ।
ਹੂੰ ਹੂੰ ਜੀ
ਇੱਕ ਹੋਰ ਚੈਟ ਹੈ ਜੋ ਹਿਤੇਸ਼ ਮਲਿਕ ਦੀ ਆ।
ਜੀ, ਉਹ ਵੀ ਦਿਖਾ ਸਕਦੇ ਹੋ?
ਆ ਲਓ ਜੀ। ਹਾਂਜੀ,
ਜੀ ਹੂੰ
ਆ ਹਿਤੇਸ਼ ਮਲਿਕ ਦੀ ਚੈਟ ਆਹ ਦੇਖੋ ਜੀ।
ਜੀ।
ਇਹਨਾਂ ਨੇ ਵੀ ਮੈਨੂੰ ਪਹਿਲੀ ਆਈਡੀ ਸੋਲਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਵਾਇਆ WhatsApp send ਕੀਤੀ ਸੀਗੀ।
ਹੂੰ ਜੀ।
ਉਸ ਤੋਂ ਬਾਅਦ ਉਹਨਾਂ ਨੇ ਜੋ ਆਈਡੀਆ ਜਾਂ ਜੋ ਸਾਡੀ ਗੱਲਬਾਤ ਹੋਈ, ਜੋ ਉਹਨਾਂ ਨੇ ਮੈਨੂੰ ਡਿਟੇਲਾਂ ਸੈਂਡ ਕੀਤੀਆਂ ਚੈਸ ਬੋਰਡ ਦੇ ਨਾਮ ਤੇ, ਇਹ ਜਿਹੜੀ ਕੰਮ ਕਰਦੇ ਸੀਗੇ ਚੈਸ ਬੋਰਡ ਦੀ ਆਈਡੀ ਦੇ ਉੱਤੇ ਕਰਾਉਂਦੇ ਸੀਗੇ।
ਓਕੇ, ਤੇ ਇਹ ਐਪ ਫਿਰ ਡਾਊਨਲੋਡ ਕਰਕੇ ਕੰਮ ਕਰਨਾ ਪੈਂਦਾ ਸੀ?
ਹਾਂਜੀ, ਇਹਨਾਂ ਨੇ ਪਹਿਲੀ ਵਾਰੀ ਸਾਨੂੰ I D send ਕਰਕੇ ਸਾਨੂੰ ਕਾਨਫਰੰਸ ਦੱਸਦੇ ਸੀਗੇ ਇੱਦਾਂ ਇੱਦਾਂ ਡਾਊਨਲੋਡ ਕਰੋ, ਸਾਰਾ ਕੁਝ ਹੋ ਜਾਊਗਾ, ਬਟ ਉਹਦਾ ਪਾਸਵਰਡ ਪੂਸਵਰਡ ਸਾਰਾ ਕੁਝ ਇਹਨਾਂ ਕੋਲ ਹੁੰਦਾ ਸੀਗਾ।
ਹੂੰ ਹੂੰ
I D ਸਾਡੇ ਮੋਬਾਈਲ 'ਤੇ ਚੱਲਦੀ ਸੀਗੀ, ਬਟ ਓਪਰੇਟ ਇਹ ਆਪਣੇ ਮੋਬਾਈਲ ਤੋਂ ਕਰ ਸਕਦੇ ਸੀ, ਜਿਹਨੂੰ ਇਹ ਕਹਿੰਦੇ ਮਾਸਟਰ ਕੀ।
ਜਿਵੇਂ ਇਹਨਾਂ ਦਾ ਆਫਿਸ ਵਗੈਰਾ ਕਿੱਥੇ ਸੀਗਾ?
ਇਹਨਾਂ ਦਾ ਆਫਿਸ ਜਿਹੜਾ ਸੀਗਾ, ਉਹ ਉਹਨਾਂ ਦਾ ਆਫਿਸ ਸੀਗਾ ਜੀ ਵਰਿੰਦਾਵਨ ਰੋਡ, ਮਸਤਾਨਾ ਸਵੀਟਸ ਦੇ ਬਿਲਕੁਲ ਆਪੋਜ਼ਿਟ, ਇਨਸਾਈਡ ਵੀ ਕੇ ਜੁਐਲਰ।
ਹੂੰ ਅੱਛਾ, ਮਤਲਬ ਜੂਲਰ ਦੇ ਅੰਦਰ?
ਜੁਐਲਰ ਦੇ ਬਿਲਕੁਲ ਨਾਲ ਦੀ ਦੁਕਾਨ।
ਅੱਛਾ, ਨਾਲ ਦੀ ਦੁਕਾਨ। ਤੇ ਮੈਂ ਇਹ ਵੀ ਪੁੱਛਣਾ ਚਾਹਾਂਗਾ ਕਿ ਜਿਹੜਾ ਆ ਸਾਰੀਆਂ ਚੀਜ਼ਾਂ ਹੈਗੀਆਂ, ਸਪੋਜ਼ ਕਰੋ ਚਲੋ ਤੁਸੀਂ ਪੁਲਿਸ ਅਧਿਕਾਰੀਆਂ ਕੋਲ ਵੀ ਗਏ, ਪਹਿਲੀ ਗੱਲ ਤਾਂ ਤੁਹਾਡੀ ਉਹ ਹੈਗੀ ਹੈ ਕਿ ਤੁਸੀਂ ਕੱਚਾ ਲਾਲਚ ਕੀਤਾ, ਚਲੋ ਕੱਚਾ ਲਾਲਚ 'ਚ ਤੁਸੀਂ ਫਸ ਗਏ, ਇੱਕ ਵਿਸ਼ਵਾਸ ਤੇ ਫਸੇ, ਹੌਲੀ ਹੌਲੀ ਤੁਸੀਂ ਕਹਿੰਦੇ ਕਰੋੜਾਂ ਰੁਪਏ ਹੋ ਗਏ।
ਹਾਂਜੀ
ਮੈਂ ਇਹ ਪੁੱਛਣਾ ਚਾਹ ਰਿਹਾ ਕਿ ਕੱਲ੍ਹ ਨੂੰ ਪੁਲਿਸ ਨੇ, ਤੁਸੀਂ ਆਰੋਪ ਲਗਾ ਰਹੇ ਹੋ, ਕਹਿ ਰਹੇ ਹੋ ਕਿ ਕਲੇਮ ਕਰ ਰਹੇ ਹੋ ਪੁਲਿਸ ਨੇ ਵੀ ਤੁਹਾਡੀ ਸੁਣਵਾਈ ਨਹੀਂ ਕੀਤੀ, ਪਰ ludhiana ਦੇ ਵਿੱਚ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੰਨੇ ਅਮਨ ਪ੍ਰਸਤ ਇੱਥੇ ਨੇਤਾ ਹੈਗੇ ਆ, ਵੱਡੇ ਵੱਡੇ ਲੀਡਰ ਹੈਗੇ, ਐਮ ਐਲ ਏ ਸਾਹਿਬਾਨ ਹੈਗੇ ਆ, ਹਰੇਕ ਦਾ ਕਿਤੇ ਨਾ ਕਿਤੇ ਰਿਲੇਸ਼ਨ ਨਿਕਲ ਆਉਂਦਾ।
ਹਾਂਜੀ ਹਾਂਜੀ।
ਤੁਸੀਂ ਕਿਸੇ ਐਮ ਐਲ ਏ ਨੂੰ, ਕਿਸੇ ਨੇਤਾ ਸਾਹਿਬਾਨ ਨੂੰ ਅਪਰੋਚ ਨਹੀਂ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਮੈਂ ਦੋ ਵਾਰ ਗੋਗੀ ਜੀ ਦੇ ਆਫਿਸ ਵੀ ਗਿਆ ਸੀਗਾ, ਉਹਨਾਂ ਨੇ ਮਿਲਣ ਨਹੀਂ ਦਿੱਤਾ।
ਜੀ। ਜੀ
ਠੀਕ ਹੈ, ਉਹਨਾਂ ਨੇ ਕਿਹਾ ਉਸ ਟਾਈਮ ਜਲੰਧਰ ਦੇ ਵਿੱਚ ਕੋਈ ਇਲੈਕਸ਼ਨ ਹੋ ਰਹੇ ਸੀਗੇ, ਉੱਥੇ ਜਾਇਓ ਜੀ।
ਹੂੰ ਜੀ ਹਾਂ, ਜਲੰਧਰ ਉਪ ਚੁਣਾਵ ਚੱਲ ਰਹੇ ਸੀਗੇ
ਉਹ ਜਦੋਂ ਚੱਲਦੇ ਪਏ ਸੀਗੇ, ਅਸੀਂ ਉਸ ਟਾਈਮ ਲਗਾਤਾਰ ਤਿੰਨ ਦਿਨ ਸੀ ਐਮ ਸਾਹਿਬ ਨੂੰ ਮਿਲਣ ਗਏ।
ਜੀ,
ਸੀ ਐਮ ਸਾਹਿਬ ਹਜੇ ਰੈਲੀ 'ਤੇ ਨੇ, ਹਜੇ ਆ ਰਹੇ ਨੇ, ਹਜੇ ਜਾ ਰਹੇ ਨੇ।
ਮਤਲਬ ਜਲੰਧਰ ਗਏ ਸੀ ਤੁਸੀਂ?
ਹਾਂਜੀ।
ਜੀ
ਫਿਰ ਸਾਨੂੰ ਜਦੋਂ ਅਸੀਂ ਦੋ ਗੇੜੇ ਮਾਰੇ, ਉੱਥੇ ਕਿਸੇ ਸਟਾਫ ਨੇ ਸਾਨੂੰ ਸੀ ਐਮ ਸਾਹਿਬ ਦੀ ਮਦਰ ਦੇ ਨਾਲ ਮਿਲਾਇਆ ਸੀਗਾ।
ਜੀ
ਉਹਨਾਂ ਦੀ ਮਦਰ ਨੇ ਕਿਹਾ ਸੀਗਾ, ਬੇਟਾ ਤੁਸੀਂ ਬੈਠੋ, ਕੋਈ ਗੱਲ ਨਹੀਂ, ਮੇਰੀ ਨੂੰਹ ਆ ਰਹੀ, ਤੁਸੀਂ ਉਹਨਾਂ ਨੂੰ ਦੱਸੋ।
ਜੀ
ਅਤੇ ਉਹਨਾਂ ਨੇ ਆਪਣੇ ਕਿਸੇ ਸਟਾਫ ਮੈਂਬਰ ਨਾਲ ਮਿਲਾਇਆ ਸੀਗਾ ਅਤੇ ਸਾਨੂੰ ਉਹਨਾਂ ਨੰਬਰ ਦਿੱਤਾ ਸੀਗਾ ਕਿ ਅਸੀਂ ਇਸ ਟਾਈਮ ਚੁਣਾਵ ਦੇ ਵਿੱਚ ਬਿਜ਼ੀ ਹਾਂ, ਤੁਸੀਂ ਸਾਨੂੰ ਪੰਦਰਾਂ ਤਰੀਕ ਨੂੰ ਮਿਲਿਓ।
ਹੂੰ ਜੀ
ਅਸੀਂ ਜਦੋਂ ਪੰਦਰਾਂ ਤਰੀਕ ਨੂੰ ਗੱਲਬਾਤ ਕੀਤੀ, ਮੈਂ ਕਰਦਾ, ਮੈਂ ਦੱਸਦਾ, ਬਸ ਜਦੋਂ ਉਹਨਾਂ ਨੂੰ ਸਾਡੀ ਗੱਲ ਦਾ ਪਤਾ ਚੱਲਿਆ ਕਿ ਉਹਨਾਂ ਨੇ ਇਹੀ ਸਾਨੂੰ ਦੱਸਿਆ ਸੀਗਾ, ਆਹ ਜਿਹੜਾ ਡੱਬਾ ਟਰੇਡਿੰਗ ਆ, ਇਹਨੂੰ ਬੁੱਕ ਕਹਿੰਦੇ ਆ, ਬੁੱਕੀ ਦਾ ਕੰਮ ਕਹਿੰਦੇ ਆ। ਬਸ ਇੰਨੀ ਗੱਲ ਸੁਣਨ ਤੋਂ ਬਾਅਦ ਸਾਨੂੰ ਉਹਨਾਂ ਵੱਲੋਂ ਵੀ ਕੋਈ ਰਿਸਪੋਂਸ ਨਹੀਂ ਆਇਆ।
ਅੱਛਾ ਜੀ,
ਮੈਂ ਸੀ ਪੀ ਆਫਿਸ ਦੇ ਅੰਦਰ ਜਿਹੜੀ ਸੀ ਐਮ ਵਿੰਡੋ ਖੁੱਲ੍ਹੀ ਆ, ਮੈਂ ਉੱਥੇ ਵੀ ਗਿਆ ਸੀਗਾ, ਉੱਥੇ ਵੀ ਉਹਨਾਂ ਨੇ ਮੇਰੀ ਦਰਖਾਸਤ ਨਹੀਂ ਲਿੱਤੀ।
ਓਕੇ, ਹੂੰ ਜੀ
ਠੀਕ ਹੈ। ਅਤੇ ਪਾਰੁਲ ਮਲਹੋਤਰਾ ਜੋ ਕਿ ਮੈਨੂੰ ਸਰੇਆਮ ਏ ਡੀ ਸੀ ਪੀ ਸਾਹਿਬ ਆਫਿਸ ਦੇ ਵਿੱਚ ਵੀ ਧਮਕੀ ਦੇ ਕੇ ਗਿਆ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ। ਮੇਰੇ ਘਰ ਦੇ ਵਿੱਚ ਵੀ ਆ ਕੇ ਮੈਨੂੰ ਬਹੁਤ ਵਾਰ ਦਿਖਾ ਗਿਆ ਕਿ ਮੇਰੇ ਰਿਲੇਸ਼ਨ ਉੱਪਰ ਪੰਜਾਬ, ਚੰਡੀਗੜ੍ਹ ਤੱਕ ਬੜੇ ਬੜੇ ਮੰਤਰੀਆਂ ਸੰਤਰੀਆਂ ਦੇ ਨਾਲ ਆ। ਠੀਕ ਹੈ, ਸਾਨੂੰ ਬਹੁਤ ਵੀਡੀਓ ਦਿਖਾਉਂਦਾ ਸੀਗਾ, ਪਰ ਸਾਨੂੰ ਨਹੀਂ ਪਤਾ ਸੀਗਾ। ਪਰ ਮੈਨੂੰ ਅੱਜ ਇਹ ਲੱਗਦਾ ਜਿਹੜਾ ਪੁਲਿਸ ਪ੍ਰਸ਼ਾਸਨ ਡੀ ਜੀ ਪੀ ਸਾਹਿਬ ਤੋਂ ਲੈ ਕੇ ਏ ਸੀ ਪੀ ਤੱਕ ਸਾਡੀ ਕਿਉਂ ਨਹੀਂ ਚੱਲੀ, ਕਿਉਂਕਿ ਇਹਨਾਂ ਦੇ ਰਿਲੇਸ਼ਨ ਸੰਜੇ ਤਲਵਾਰ ਅਤੇ ਰਾਜਾ ਵੜਿੰਗ ਜੀ ਦੇ ਨਾਲ ਹੈਗੇ ਆ, ਜਿਹਦਾ ਕੀ ਪ੍ਰੂਫ ਇਹਨਾਂ ਨੇ ਇਹ ਆਪਣੇ ਸਟੇਟਸ 'ਤੇ ਲਗਾਇਆ ਸੀਗਾ।
ਹੂੰ
ਆਹ ਦੇਖੋ ਜੀ।
ਸਟੇਟਸ ਤਾਂ ਸਰ ਕੋਈ ਵੀ ਲਗਾ ਸਕਦਾ ਹੈ, ਉਸ 'ਚ ਖਾਸ ਗੱਲਬਾਤ ਕੀ ਹੈਗੀ ਹੈ?
ਸਰ, ਉਸਦੀ ਖਾਸ ਗੱਲਬਾਤ ਇਹ ਵਾ, ਸਟੇਟਸ ਸਾਰੇ ਲਗਾ ਸਕਦੇ ਆ, ਬਟ ਕਿਸੇ ਦੀ ਪਰਸਨਲ ਗੱਡੀ ਦੇ ਵਿੱਚ ਬਹਿ ਕੇ ਗੱਲ ਕਰਕੇ ਵੀਡੀਓ ਸ਼ੇਅਰ ਕਰਨਾ ਇੱਕ ਆਮ ਗੱਲ ਨਹੀਂ ਹੈ।
ਜੀ ਹੂੰ ਹੂੰ ਕਿਹਦੀ ਗੱਡੀ ਦੇ ਵਿੱਚ ਤੁਹਾਨੂੰ ਲੱਗਦਾ?
ਜੋ ਕਿ ਇਹ ਮੈਂ ਇਹ ਰਾਜਾ ਵੜਿੰਗ ਜੀ ਦੀ ਗੱਡੀ ਆ, ਠੀਕ ਹੈ, ਰਾਜਾ ਵੜਿੰਗ ਜੀ ਅੱਗੇ ਬੈਠੇ ਆ, ਪਾਰੁਲ ਮਲਹੋਤਰਾ ਤੇ ਸੰਜੇ ਤਲਵਾਰ ਪਿੱਛੇ ਬੈਠਾ ਵਾ।
ਜੀ ਜੀ
ਉਹ ਸਟੇਟਸ ਦਿਖਾ ਕੇ ਸਾਨੂੰ ਪ੍ਰੂਫ ਕਰਨਾ ਚਾਹੁੰਦਾ ਕਿ ਮੇਰੇ ਲਿੰਕ ਬਹੁਤ ਉੱਪਰ ਤੱਕ ਨੇ, ਤੁਸੀਂ ਜਿੱਥੇ ਤੱਕ ਮਰਜ਼ੀ ਚਲੋ।
ਜੀ
ਮੈਂ ਮੀਡੀਆ ਤੱਕ ਵੀ ਕਾਫੀ ਗਿਆ ਸੀ, ਬਹੁਤ ਮੀਡੀਆ ਵਾਲੇ ਮੇਰੇ ਕੋਲ ਆਏ ਸੀਗੇ, ਹਰ ਇੱਕ ਨੇ ਮੇਰੀ ਪੂਰੀ ਗੱਲ ਸੁਣੀ, ਕਾਗਜ਼ ਪੱਤਰ ਦੇਖੇ, ਸਾਰਾ ਕੁਝ ਸੁਣਿਆ।
ਹੂੰ ਹੂੰ
ਬਟ ਅਗਲੇ ਦਿਨ ਜਦੋਂ ਮੈਨੂੰ ਮਿਲਦੇ ਸੀਗੇ, ਉਹ ਮੇਰੇ ਓਪੋਜ਼ਿਟ ਸਾਈਡ ਦੀ ਗੱਲ ਕਰਨ ਲੱਗਦੇ ਸੀ। ਪਤਾ ਨਹੀਂ ਉਹਨਾਂ 'ਚ ਉਹਨਾਂ ਤੇ ਵੀ ਕੀ ਪ੍ਰੈਸ਼ਰ ਸੀਗਾ ਜਾਂ ਪਿੱਛੋਂ ਪ੍ਰੈਸ਼ਰ ਪੈਂਦਾ ਸੀਗਾ ਜਾਂ ਕੀ ਸੀਗਾ, ਮੈਨੂੰ ਨਹੀਂ ਪਤਾ।
ਜੀ ਜੀ। ਤੇ ਮੈਂ ਗੱਲ ਕਰਦਾ, ਚਲੋ ਚੰਗਾ ਹੋਇਆ ਤੁਸੀਂ ਦੱਸ ਦਿੱਤਾ ਕਿ ਤੁਸੀਂ ਸੱਤਾਧਾਰੀ ਸਰਕਾਰ ਕੋਲ ਗਏ, ਕੀ ਕਿਸੇ ਆਪੋਜੀਸ਼ਨ ਕੋਲ ਵੀ ਜਾਣ ਦੀ ਤੁਸੀਂ ਜ਼ਹਿਮਤ ਸਮਝੀ? ਮਤਲਬ ਦੇਖੋ ਕੀ ਹੁੰਦਾ ਨਾ, ਜੇ ਸੱਤਾਧਾਰੀ ਸਰਕਾਰ ਤੋਂ ਸਾਨੂੰ ਨਹੀਂ ਮਿਲਦਾ ਤਾਂ ਵਿਪਕਸ਼ ਹੁੰਦਾ, ਵਿਪਕਸ਼ ਨੂੰ ਤਾਂ ਇਹੋ ਜਿਹੇ ਮੁੱਦੇ ਚਾਹੀਦੇ ਹੁੰਦੇ ਆ ਕਿ ਲਿਆਓ ਜੀ ਦੱਸੋ, ਕਿ ਕਿਸੇ ਵਿਪਕਸ਼ ਦੇ ਨੇਤਾ ਨੂੰ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਸਰ, ਹਜੇ ਤੱਕ ਨਹੀਂ ਕੀਤੀ ਸੀਗੀ, ਪਰ ਹੁਣ ਅਸੀਂ ਥੱਕ ਚੁੱਕੇ ਹਾਂ, ਇਸ ਕਰਕੇ ਹੁਣ ਅਸੀਂ ਉਹ ਸਭ ਕੰਮ ਕਰਾਂਗੇ ਜਿਹਦੇ ਨਾਲ ਸਾਨੂੰ ਇਨਸਾਫ ਮਿਲੇ, ਕਿਉਂਕਿ ਅਸੀਂ ਬਰਬਾਦ ਹੋ ਚੁੱਕੇ, ਅਸੀਂ ਨਹੀਂ ਚਾਹੁੰਦੇ ਬਾਕੀ ਦੀ ਜਨਤਾ ਬਰਬਾਦ ਹੋਵੇ।
ਹੂੰ ਹੂੰ ਜੀ ਜੀ।
ਉਹਦੇ ਵਾਸਤੇ ਚਾਹੇ ਮੈਨੂੰ ਜਿੰਨਾ ਮਰਜ਼ੀ ਖੱਜਲ ਖਰਾਬ ਹੋਣਾ ਪਵੇ, ਚਾਹੇ ਕੋਈ।
ਨਹੀਂ, ਕੱਲ੍ਹ ਨੂੰ ਤੁਹਾਨੂੰ ਥ੍ਰੈਟ ਆ ਸਕਦਾ ਹੈ, ਕੋਈ ਚੀਜ਼ਾਂ ਆ ਸਕਦੀਆਂ, ਤੁਹਾਨੂੰ ਡਰ ਨਹੀਂ ਲੱਗ ਰਿਹਾ?
ਸਰ ਕੋਈ ਦਿੱਕਤ ਨਹੀਂ ਸਰ, ਥ੍ਰੈਟ ਆਂਦਾ ਆ ਆ ਸਕਦਾ ਨਹੀਂ, ਬਹੁਤ ਵਾਰ ਆ ਚੁੱਕਾ ਵਾ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਾਨ ਤੋਂ ਮਾਰਨ ਦੀ ਧਮਕੀ ਆ ਅਮਨ ਚਾਵਲਾ, ਪਾਰੁਲ ਮਲਹੋਤਰਾ ਵੱਲੋਂ ਕਈ ਵਾਰ ਆ ਚੁੱਕੀਆਂ ਨੇ, ਕਦੇ ਤੁਹਾਨੂੰ ਘਰੋਂ ਚੁਕਾ ਦਾਂਗੇ, ਇੱਦਾਂ ਕਰ ਦਾਂਗੇ, ਜੇ ਕਰ ਦਾਂਗੇ।
ਜੀ ਹੂੰ ਜੀ ਹੂੰ ਇਹਨਾਂ ਨੇ ਡਾਇਰੈਕਟ ਆਪਣੇ ਫੋਨਾਂ ਤੋਂ ਤੁਹਾਨੂੰ ਧਮਕੀਆਂ ਦਿੱਤੀਆਂ?
ਤੇ ਨਹੀਂ ਸਰ, ਇੱਦਾਂ ਦੀ ਧਮਕੀਆਂ ਜਿੰਨੀ ਵਾਰ ਹੋਇਆ ਵਾ, ਇਹਨਾਂ ਨੇ ਮੈਨੂੰ ਜ਼ਿਆਦਾਤਰ ਘਰੇ ਆ ਕੇ ਦਿੱਤੀਆਂ ਨੇ। ਅਤੇ ਲਾਸਟ ਟਾਈਮ ਜਿਹੜੀ ਧਮਕੀ ਦਿੱਤੀ ਸੀਗੀ, ਏ ਡੀ ਸੀ ਪੀ ਆਪਰੇਸ਼ਨ ਦੇ ਆਫਿਸ ਦੇ ਬਿਲਕੁਲ ਬਾਹਰ ਪਾਰੁਲ ਮਲਹੋਤਰਾ ਆਪਣੇ ਫਾਦਰ ਨੂੰ ਲੈ ਕੇ ਆਇਆ ਸੀਗਾ।
ਅੱਛਾ।
ਉਹਨਾਂ ਨੇ ਮੈਨੂੰ ਧਮਕੀ ਦਿੱਤੀ ਸੀਗੀ, ਤੂੰ ਇਸ ਟਾਈਮ ਆਪਣੀ ਕੰਪਲੇਂਟ ਵਾਪਸੀ ਲੈ ਲੈ, ਜੇ ਨਹੀਂ ਲਊਂਗਾ ਤਾਂ ਕੱਲ੍ਹ ਨੂੰ ਇਸ ਦਾ ਜ਼ਿੰਮੇਦਾਰ ਤੂੰ ਇਕੱਲਾ ਹੀ ਹੋਵੇਂਗਾ।
ਹੂੰ
ਜਿਸ ਦੇ ਵਿੱਚ ਪਾਰੁਲ ਮਲਹੋਤਰਾ ਦੇ ਫਾਦਰ ਵੀ ਇਨਵੋਲਵ ਸੀਗੇ।
ਜੀ।
ਉਹਨਾਂ ਨੇ ਕਿਹਾ ਸੀਗਾ, ਕੋਈ ਗੱਲ ਨਹੀਂ ਪੁੱਤਰ, ਤੂੰ ਜੋ ਕਰ ਸਕਦਾ ਕਰ ਲਾ, ਤੂੰ ਸਾਡਾ ਕੁਛ ਨਹੀਂ ਵਿਗਾੜ ਸਕਦਾ।
ਤੇ ਇਹਨਾਂ ਦਾ ਪਾਰੁਲ ਮਲਹੋਤਰਾ ਜੀ ਦਾ, ਜਿਨ੍ਹਾਂ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ, ਇਹਨਾਂ ਦਾ ਕੋਈ ਹੋਰ ਵੀ ਕੰਮ ਹੈਗਾ?
ਇਹਨਾਂ ਦੇ ਫਾਦਰ ਦੀ ਲਾਲੂਮਾਲ ਸਟਰੀਟ ਦੇ ਵਿੱਚ ਜੈ ਅੰਬੇ ਗਾਰਮੈਂਟ ਦੇ ਨਾਮ ਦੀ ਇੱਕ ਹੋਜ਼ਰੀ ਦੀ ਟ੍ਰੇਡਿੰਗ ਹੈ, ਸ਼ਾਪ ਹੈ, ਅਤੇ ਪਾਰੁਲ ਮਲਹੋਤਰਾ ਜੋ ਕਿ ਜਿਹਦੀ ਫੈਕਟਰੀ ਹੈ ਬਹਾਦਰ ਕੇ ਰੋਡ 'ਤੇ ਏ ਪੀ ਐਸ ਕਲੈਕਸ਼ਨ ਦੇ ਨਾਮ ਦੀ, ਜਿਹੜੇ ਮੇਰੇ ਚੈੱਕ ਮਿਸਯੂਜ਼ ਕੀਤੇ ਸੀਗੇ, ਉਹ ਪਾਰੁਲ ਨੇ ਆਪਣੀ ਫਰਮ 'ਚ ਮਿਸਯੂਜ਼ ਕਰਕੇ ਮੈਨੂੰ ਮਰਨ 'ਤੇ ਮਜਬੂਰ ਕੀਤਾ ਸੀਗਾ।
ਹੂੰ ਜੀ ਜੀ।
ਇਹ ਉਹ ਫਰਮ ਦਾ ਮਾਲਕ ਆ ਪਾਰੁਲ ਮਲਹੋਤਰਾ।
ਇਹ ਮਤਲਬ ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਕਿ ਪਾਰੁਲ ਮਲਹੋਤਰਾ ਦੀ ਇਹ ਫਰਮ ਹੈਗੀ ਹੈ ਇੱਦਾਂ?
ਸਰ, ਇੰਨਾ ਕੁਝ ਹੋਣ ਦੇ ਬਾਅਦ ਇਹ ਲੋਕ ਇੰਨੇ ਬੇਫਿਕਰੇ ਸੀਗੇ, ਸਾਰਾ ਕੁਝ ਆਪਣੇ ਮੂੰਹੋਂ ਹੀ ਬੋਲ ਜਾਂਦੇ ਸੀਗੇ ਕਿ ਤੂੰ ਜੋ ਮਰਜ਼ੀ ਕਰ ਲੈ।
ਜੀ। ਤੁਸੀਂ ਜਾ ਕੇ ਦੇਖਣ ਦੀ ਕੋਸ਼ਿਸ਼ ਕੀਤੀ ਕਿ ਐਕਚੁਅਲ ਉਹਦੀ ਕੋਈ ਫਰਮ ਹੈਗੀ ਵੀ ਹੈ ਕਿ ਹਵਾ 'ਚ ਹੀ ਗੱਲਾਂ ਕਰ?
ਨਹੀਂ ਸਰ, ਹੈ ਫਰਮ।
ਅੱਛਾ, ਚੈੱਕ ਕੀਤੀ।
ਮੇਰੇ ਤੇ ਮੇਰੇ ਫਰੈਂਡ ਸਰਕਲ ਤੋਂ ਕੁਝ ਜਾਣਕਾਰਾਂ ਤੋਂ ਵੀ ਪਤਾ ਚੱਲਿਆ।
ਹੂੰ
ਇਹਨਾਂ ਦੇ ਫਾਦਰ ਦੀ ਫਰਮ ਮੈਂ ਦੇਖ ਕੇ ਆ ਚੁੱਕਾ ਹਾਂ, ਲਾਲੂਮਾਲ ਗਲੀ ਦੇ ਵਿੱਚ ਸ਼ੰਕਰ ਸਵੀਟਸ ਦੇ ਬਿਲਕੁਲ ਓਪੋਜ਼ਿਟ, ਦੋ ਤਿੰਨ ਦੁਕਾਨਾਂ ਅੱਗੇ ਪਿੱਛੇ ਦੇ ਫਾਦਰ ਸਾਹਿਬ ਦੀ ਸ਼ਾਪ ਹੈ।
ਹੂੰ ਜੀ
ਉੱਥੇ ਇਹਦਾ ਛੋਟਾ ਬ੍ਰਦਰ ਬਹਿੰਦਾ ਵਾ ਆਕਾਸ਼ ਮਲਹੋਤਰਾ, ਉਹ ਬਹਿੰਦਾ ਵਾ, ਤੇ ਪਾਰੁਲ ਜ਼ਿਆਦਾਤਰ ਫੈਕਟਰੀ ਹੁੰਦਾ ਵਾ।
ਜੀ ਜੀ ਜੀ। ਤਾਂ ਮਤਲਬ ਤੁਸੀਂ ਕੋਸ਼ਿਸ਼ ਕੀਤੀ ਇਹਨਾਂ ਨਾਲ, ਜਿਵੇਂ ਹੁੰਦਾ ਕਿ ਬੱਚੇ ਨੇ ਗਲਤੀ ਕੀਤੀ, ਉਹਦੇ ਮਾਪੇ ਕੋਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਚਲੋ ਸੌਰਟ ਆਊਟ ਹੋ ਜਾਂਦਾ, ਗਲਤੀ ਕਿਸੇ ਤੋਂ ਵੀ, ਕੱਚਾ ਲਾਲਚ ਕਿਸੇ ਨੂੰ ਵੀ ਹੋ ਸਕਦਾ।
ਨਹੀਂ ਸਰ, ਇਹਦੇ ਵਿੱਚ ਹਾਂਜੀ, ਨਹੀਂ ਨਹੀਂ ਨਹੀਂ, ਇਹਦੇ ਵਿੱਚ ਇਹਦੇ ਫਾਦਰ ਵੀ ਇਨਵੋਲਵ ਨੇ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਸੀਗਾ ਤੂੰ ਸਾਡਾ ਜਾਂ ਸਾਡੇ ਪਰਿਵਾਰ ਦਾ ਕੁਝ ਵੀ ਨਹੀਂ ਕਰ ਸਕਦਾ, ਤੂੰ ਜੋ ਕਰਨਾ ਕਰ ਲੈ।
ਜੀ। ਚਲੋ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਬਸ ਮੇਰੀ ਹੱਥ ਜੋੜ ਕੇ ਆਹੀ ਬੇਨਤੀ ਆ ਕਿ ਜੋ ਮੇਰੇ ਨਾਲ ਹੋਇਆ ਮੈਨੂੰ ਕੁਝ ਨਹੀਂ ਹੈਗਾ, ਪਰ ਬਾਕੀ ਬਾਕੀ ਆਮ ਪਬਲਿਕ ਨੂੰ ਅਗਾਹ ਕਰਨਾ ਵਾ ਕਿ ਇਹਨਾਂ ਇੱਦਾਂ ਦੇ ਬੰਦਿਆਂ ਤੋਂ, ਜਿਹੜੇ ਲੋਕ ਇੱਦਾਂ ਦਾ ਕੰਮ ਕਰਦੇ, ਉਹਨਾਂ ਤੋਂ ਧਿਆਨ ਰੱਖਣ ਅਤੇ ਪੁਲਿਸ ਮਹਿਕਮੇ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਵੀ ਪਰਿਵਾਰ ਨੂੰ ਮਰਨ ਲਈ ਮਜਬੂਰ ਨਾ ਕਰਨ।
ਹੂੰ ਜੀ ਹੂੰ ਹੂੰ ਸਰ, ਅਕਸਰ ਅਸੀਂ ਦੇਖਿਆ ਕਿ ਲੋਕ ਨਾ ਇਹੋ ਜਿਹੀਆਂ ਗੱਲਾਂ ਸਿੰਪਥੀ ਲੈਣ ਲਈ ਕਹਿ ਦਿੰਦੇ ਕਿ ਅਸੀਂ ਮਰਨ ਚੱਲੇ ਆਂ, ਅਸੀਂ ਮਰਨ ਦੀ ਸੋਚ ਲਈ, ਮਤਲਬ ਸੌਰੀ ਟੂ ਸੇ, ਮਤਲਬ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਇਹਦਾ ਕੋਈ, ਪਰ ਮਤਲਬ ਇਹ ਤਾਂ ਅਕਸਰ ਲੋਕੀ ਸਿੰਪਥੀ ਲੈਣ ਲਈ ਕਹਿ ਹੀ ਦਿੰਦੇ।
ਹਾਂਜੀ
ਸਮਝੋ, ਨੋ ਡਾਊਟ ਅਸੀਂ ਮੰਨਦੇ ਹਾਂ ਕਿ ਤੁਹਾਡੇ ਨਾਲ ਧੱਕਾ ਹੋਇਆ, ਜਿੱਦਾਂ ਦੇ ਤੁਸੀਂ ਇਲਜ਼ਾਮ ਲਾ ਰਹੇ ਹੋ, ਆਹ ਚੀਜ਼ਾਂ ਹੁੰਦੀਆਂ, ਪਰ ਕਿਤੇ ਨਾ ਕਿਤੇ ਤੁਸੀਂ ਵੀ ਕੱਚੇ ਲਾਲਚ 'ਚ ਫਸੇ, ਕੱਚਾ ਲਾਲਚ ਤੁਸੀਂ ਵੀ ਕੀਤਾ, ਤੁਸੀਂ ਵੀ ਰਾਤੋਂ ਰਾਤ ਕਰੋੜਪਤੀ ਬਣਨ ਦੀ ਕੋਸ਼ਿਸ਼ ਕੀਤੀ ਤੇ ਮਤਲਬ ਤੁਹਾਨੂੰ ਵੀ ਇਹ ਨਹੀਂ ਕਰਨਾ ਚਾਹੀਦਾ ਸੀ।
ਹਾਂਜੀ ਹਾਂਜੀ ਸਰ, ਹਾਂਜੀ
ਐਮ ਸੀ ਐਕਸ ਜਾਂ ਜੋ ਵੀ ਤੁਸੀਂ ਕਹਿ ਰਹੇ ਹੋ ਡੱਬਾ ਟਰੇਡਿੰਗ ਜਾਂ ਬੁੱਕ ਤੁਸੀਂ।
ਸਰ, ਮੈਨੂੰ ਨਹੀਂ ਪਤਾ ਸੀਗਾ ਇਹ ਐਮ ਸੀ ਐਕਸ ਹੈ, ਡੱਬਾ ਟਰੇਡਿੰਗ ਆ, ਬੁੱਕ ਹੈ, ਮੈਨੂੰ ਨਹੀਂ ਪਤਾ ਸੀਗਾ।
ਜੀ ਜੀ
ਮੈਨੂੰ ਮੇਰੇ ਫਰੈਂਡ ਸਰਕਲ ਦੇ ਵਿੱਚ ਦੀਪਕ ਜੀ ਨੇ ਜੋ ਦੱਸਿਆ ਸੀਗਾ, ਇਹ ਮੇਰੇ ਫਰੈਂਡ ਸਰਕਲ ਦੇ ਮੇਰੇ ਮਿੱਤਰ ਨੇ, ਇਹ ਤੁਹਾਡੇ ਪੈਸੇ ਦੀ ਇਨਵੈਸਟਮੈਂਟ ਕਰੂਗੇ, ਤੁਹਾਨੂੰ ਅੱਛੀ ਰਿਟਰਨ ਦਵਾਉਗੇ, ਤੁਸੀਂ ਮੇਰੇ 'ਤੇ ਵਿਸ਼ਵਾਸ ਰੱਖੋ, ਤੁਹਾਡੇ ਪੈਸੇ ਕਿਤੇ ਨਹੀਂ ਜਾਂਦੇ।
ਜੀ ਜੀ ਜੀ
ਸਿਰਫ ਇੱਕ ਫਰੈਂਡ ਸਰਕਲ ਔਰ ਵਿਸ਼ਵਾਸ ਦੇ ਉੱਤੇ ਮੈਂ ਮਰ ਗਿਆ।
ਜੀ ਇੰਨਾ ਤਾਂ ਤੁਸੀਂ ਵੈਸੇ ਹੀ ਸੋਨਾ ਖਰੀਦ ਲੈਂਦੇ ਜਿੰਨੇ ਕੁ ਕਰੋੜਾਂ ਰੁਪਏ ਦਾ, ਤੇ ਉਹ ਵੈਸੇ ਹੀ ਇੰਨਾ ਵੱਧ ਰਿਹਾ ਟੱਚਵੁੱਡ, ਤੇ ਤੁਸੀਂ ਉੱਦਾਂ ਹੀ ਕਰੀ ਜਾਂਦੇ, ਤੁਹਾਨੂੰ ਕੀ ਲੋੜ ਸੀ ਇਹੋ ਜਿਹੇ?
ਸਰ, ਮੁਕੱਦਰਾਂ ਦੀ ਗੱਲ ਆ ਕਿ ਬਸ ਮੇਰੀ ਬਿਆਲੀ ਸਾਲ ਦੀ ਉਮਰ ਦੇ ਵਿੱਚ ਜਿੰਨੀ ਮੈਂ ਪੂੰਜੀ ਹੱਡ ਜੋੜ ਮਿਹਨਤ ਨਾਲ ਕਮਾਈ ਸੀਗੀ, ਇਹਨਾਂ ਨੇ ਅਕਤੂਬਰ ਦੋ ਹਜ਼ਾਰ ਅਠਾਰਾਂ ਤੋਂ ਤੇਈ ਤੋਂ ਲੈ ਕੇ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਸਾਰੀ ਖਤਮ ਕਰਤੀ।
ਜੀ ਹੂੰ ਚਲੋ ਚਲੋ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਤੁਸੀਂ ਕਿਹਾ ਡਾਕੂਮੈਂਟ ਤੁਸੀਂ ਰੱਖੇ ਹੋਏ ਹੈ, ਅਸੀਂ ਉਮੀਦ ਕਰਦੇ ਹਾਂ ਕਿ ਕਿਤੇ ਨਾ ਕਿਤੇ ਤੁਹਾਨੂੰ ਇਨਸਾਫ ਮਿਲੇ, ਤੁਹਾਡੀ ਸੁਣਵਾਈ ਹੋਵੇ। ਪਰ ਸਪੋਜ਼ ਕਰੋ ਹਜੇ ਵੀ ਜਿਵੇਂ ਅਸੀਂ ਕੋਸ਼ਿਸ਼ ਕੀਤੀ ਤੁਹਾਡੀ ਗੱਲ ਆਮ ਜਨਤਾ ਤੱਕ ਪਹੁੰਚਾਉਣ ਦੀ, ਜਾਗਰੂਕ ਕਰਨ ਦੀ, ਜੇ ਨਹੀਂ ਹੁੰਦਾ ਤੇ ਫਿਰ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਗਲਾ ਜਨ ਅਗਲਾ ਕਦਮ ਮੇਰਾ ਆਹੀ ਹੋਊਗਾ, ਮੈਂ ਪੂਰੀ ਫਾਈਟ ਕਰੂੰਗਾ, ਕਾਨੂੰਨੀ ਫਾਈਟ ਕਰੂੰਗਾ, ਚਾਹੇ ਇਹਦੇ ਵਾਸਤੇ ਮੈਨੂੰ ਪ੍ਰੈਸ ਕਾਨਫਰੰਸ ਨਾ ਕਰਨੀ ਪਵੇ।
ਹੂੰ
ਮੈਂ ludhiana, Chandigarh, ਜਿਹੜੇ ਜਿਹੜੇ ਸ਼ਹਿਰ 'ਚ ਮੈਨੂੰ ਲੋੜ ਪਊਗੀ ਕਿ ਜਿੱਥੇ ਇਹਨਾਂ ਦੇ ਪੋਲੀਟੀਕਲ ਲਿੰਕ ਨਾ ਹੋਣ, ਲੁਧਿਆਣੇ ਸ਼ਹਿਰ 'ਚ ਇਹਨਾਂ ਦੀ ਬਹੁਤ ਚੱਲਦੀ, ਕੋਈ ਗੱਲ ਨਹੀਂ, ਮੇਰਾ ਜਿੱਥੇ ਤੱਕ ਮੇਰੀ ਹੋਊਗੀ ਮੈਂ ਡੀ ਜੀ ਪੀ ਆਫਿਸ ਦੇ ਬਾਹਰ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰੂੰਗਾ, ਜਿਹੜੇ ਵੱਡੇ ਤੋਂ ਵੱਡੇ ਅਫਸਰ ਨੂੰ ਮਿਲਣਾ ਪਵੇ ਉਹਨਾਂ ਕੋਲ ਜਾ ਕੇ ਮਿਲੂੰਗਾ।
ਹੂੰ ਹੂੰ
ਬਾਕੀ ਇਹ ਹੁਣ ਪਰਮਾਤਮਾ ਨੂੰ ਪਤਾ ਮੈਨੂੰ ਨਿਆਂ ਮਿਲਣਾ ਵਾ ਜਾਂ ਨਹੀਂ ਮਿਲਣਾ।
ਚਲੋ ਠੀਕ ਹੈ। ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਅਮਨ ਬੱਸੀ ਜੀ, ਅਮਿਤ ਬੱਸੀ ਜੀ, ਜਿਨ੍ਹਾਂ ਨੇ ਅੱਜ ਇੱਕ ਸਾਨੂੰ ਆਪਣੀ ਪਰਿਵਾਰ ਦੀ ਇੱਕ ਘਟਨਾ ਸੁਣਾਈ ਕਿ ਕਿੱਦਾਂ ਜਿਹੜੇ ਲੋਕ ਹੈ, ਜਿਵੇਂ ਕਿ ਅਸੀਂ ਪਹਿਲਾਂ ਹੀ ਅਗਾਹ ਕੀਤਾ ਸੀ ਕਿ ludhiana ਸ਼ਹਿਰ ਜਿਹੜਾ ਕਿ ਕਾਰੋਬਾਰੀਆਂ ਦਾ ਸ਼ਹਿਰ ਹੈ, ਅੱਜ ਇੱਥੇ ਬੁੱਕੀ, ਜੀ ਹਾਂ, ਬੁੱਕ ਔਰ ਜਿਹੜੇ ਹੈਗੇ ਆ ਸੈਂਸ ਜਿਹੜਾ ਐਮ ਐਕਸ ਟ੍ਰੇਡਿੰਗ ਦੇ ਔਰ ਸ਼ੇਅਰ ਬਾਜ਼ਾਰ ਨੂੰ ਲੈ ਕੇ ਇੱਦਾਂ ਦੇ ਡੱਬਾ ਟਰੇਡਿੰਗ ਨੂੰ ਲੈ ਕੇ ਇੱਦਾਂ ਇੱਦਾਂ ਦੇ ਬਹਿਕਾਵੇ ਦਿੱਤੇ ਜਾ ਰਹੇ ਆ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ।
ਅਮਿਤ ਬੱਸੀ, ਡੱਬਾ ਟਰੇਡ।
ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ludhiana ਸ਼ਹਿਰ ਦੀ ਪਹਿਚਾਣ ਇੱਧਰਲੇ ਪਾਸੇ ਵੀ ਬਣਦੀ ਨਜ਼ਰ ਆ ਰਹੀ ਹੈ। ਸੋ ਇੱਕ ਪ੍ਰੂਫ ਸਾਡੇ ਤੱਕ ਆਇਆ, ਇੱਕ ਮੁੱਦਾ ਸਾਡੇ ਤੱਕ ਆਇਆ, ਅਸੀਂ ਤੁਹਾਡੇ ਸਭ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ। ਦੂਸਰੇ ਪੱਖ ਨੂੰ ਵੀ ਜ਼ਰੂਰ ਸੁਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਪੁਲਿਸ ਤੱਕ ਵੀ ਗੱਲਬਾਤ ਹੋਣ ਦੇ ਬਾਵਜੂਦ ਜੇ ਕਾਰਵਾਈ ਨਹੀਂ ਹੋਈ ਤਾਂ ਇਹ ਵੀ ਮੁੱਦਾ ਜਾਂਚਣਯੋਗ ਜ਼ਰੂਰ ਹੋਏਗਾ ਕਿ ਕੀ ਕੌਣ ਕੌਣ ਕੀ ਕੀ ਹੈਗਾ, ਕਿਹਦੇ ਤੋਂ ਕੀ ਗਲਤੀਆਂ ਹੋਈਆਂ, ਪਰ ਇੱਕ ਪਰਿਵਾਰ ਵੱਲੋਂ ਅ, ਇਹੋ ਜਿਹਾ ਕਦਮ ਚੱਕਣ ਦੀ ਤਿਆਰੀ ਔਰ ਉਸ ਤੋਂ ਬਾਅਦ ਇਹੋ ਜਿਹੀਆਂ ਗੱਲਾਂ ਕਰਨੀਆਂ ਕੈਮਰੇ ਦੇ ਅੱਗੇ ਆ ਕੇ ਔਰ ਪ੍ਰੂਫ ਵੀ ਸਾਹਮਣੇ ਲੈ ਕੇ ਆਣਾ, ਰਿਕਾਰਡਿੰਗਾਂ ਦਿਖਾਣੀਆਂ, ਇਹ ਵੀ ਇਹਨਾਂ ਨੂੰ ਵੀ ਅਣਦੇਖਾ ਨਹੀਂ ਕੀਤਾ ਜਾ ਸਕਦਾ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।